ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਦਾਤਾ ਸਭ ਨੂੰ ਖੁਸ਼ੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੀ ਜਿਹੜੇ ਇਸ ਸਮੇਂ ਸਾਨੂੰ ਬੈਠੇ ਦੇਖ ਰਹੇ ਹਨ ਜੀ। ਰਾਤ ਦਾ ਵੇਲਾ ਜੀ, ਤਕਰੀਬਨ ਨੌ ਵੱਜ ਚੁੱਕੇ ਆ, ਸ਼ਾਇਦ ਸਾਢੇ ਨੌ ਵੀ ਹੋ ਸਕਦੇ ਜੇ ਮੈਂ ਚੈੱਕ ਕਰਕੇ ਦੇਖਾਂ। ਹਾਂ, ਸਾਢੇ ਨੌ ਪੂਰੇ, ਨੌ ਵੱਜ ਕੇ ਬੱਤੀ ਮਿੰਟ ਹੋ ਗਏ ਰਾਤ ਦੇ। ਤੇ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਬਈ ਸਾਗ ਬਣਾਇਆ ਸੀਗਾ, ਤੇ ਸਾਗ ਮੇਰੇ ਟੇਸਟ ਦੇ ਅਕੋਰਡਿੰਗ ਬਹੁਤ ਵਧੀਆ ਬਣਿਆ। ਨਾਲ ਨੂੰ ਮੈਂ ਖੈਰੂ ਬਣਾਇਆ, ਖੈਰੂ ਮਤਲਬ ਕਿ ਮਤਲਬ ਦਹੀਂ ਨੂੰ ਤੜਕਾ ਲਾਇਆ, ਮੱਕੀ ਦੀ ਨਾਲ ਨੂੰ ਰੋਟੀ, ਦੇਸੀ ਘੀ ਦਾ ਡੱਬਾ ਆ ਗਿਆ ਆਪਣਾ ਵੇਰਕਾ ਵਾਲਾ, ਕਾਹਨੂੰ ਕਹਿੰਦੇ ਆ, ਓ ਹੋ ਹੋ ਹੋ। ਇਸ ਸਮੇਂ ਮੈਨੂੰ ਸਾਹ ਲੈਣਾ ਥੋੜ੍ਹਾ ਜਿਹਾ ਮੁਸ਼ਕਲ ਹੋਇਆ ਵਾ। ਵਾਈ ਰੀਜਨ? ਉਹਦਾ ਰੀਜਨ ਇਹ ਹੈਗਾ ਵੀ ਮੇਰੇ ਤੋਂ ਰੋਟੀ ਡੂਢੀ ਖਾ ਹੋ ਗਈ। ਅਤੇ ਜੈਸਮੀਨ ਨੇ ਪਹਿਲਾਂ ਆਉਣਾ ਸੀਗਾ, ਫਿਰ ਜੈਸਮੀਨ ਦੇ ਇਹਨਾਂ ਦੇ ਉੱਥੇ ਮੇਰੇ ਖਿਆਲ 'ਚ ਉਹਨਾਂ ਦੀ ਕੋਈ ਮੱਝ ਕਮ ਗੈਂ ਗਊ ਢਿੱਲੀ ਹੋ ਗਈ ਥੋੜ੍ਹੀ ਜਿਹੀ, ਜਿਹਦੇ ਕਰਕੇ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ ਉਹਨਾਂ ਦਾ ਆਉਣਾ। ਫਿਰ ਮੈਂ ਪ੍ਰਸ਼ਾਦਾ ਛਕ ਲਿਆ। ਉਸ ਤੋਂ ਬਾਅਦ ਵਿੱਚ ਫਿਰ ਸੁਖਵੀਰ ਕਹਿੰਦੀ ਵੀ ਇੱਦਾਂ ਕਰੋ ਵੀ ਉਹ ਸਾਗ ਨੂੰ ਕਹਿੰਦੀ ਤੀ ਵਿੱਕੀ ਦੀ ਡਿਊਟੀ ਲਾ ਤੀ ਵੀ ਤੂੰ ਜਾ ਕੇ ਸਾਗ ਦੇ ਆ। ਵਿੱਕੀ ਇੱਥੇ ਮੋਟਰਸਾਈਕਲ ਚੱਕ ਕੇ ਚਲੇ ਗਿਆ। ਤਾਂ ਮਗਰ ਤੇ ਫਿਰ ਜੈਸਮੀਨ ਦਾ ਫੋਨ ਆ ਗਿਆ ਵੀ ਰਵਿੰਦਰ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਵੀ ਟਾਈਮ ਜਾ ਕੱਢ ਕੇ ਆਪਾਂ ਜਾ ਆਉਂਦੇ, ਵੀ ਮੰਮੀ ਨੇ ਬੜੇ ਪਿਆਰ ਨਾਲ ਕਿਹਾ। ਚਲੋ ਉਸ ਤੋਂ ਬਾਅਦ ਦੇ ਵਿੱਚ ਹੁਣ ਰਵਿੰਦਰ ਰਾਹੀਂ ਪਹੁੰਚ ਚੁੱਕੇ ਨੇ, ਹੁਣ ਉਹ ਖਾ ਕੇ ਦੱਸਣਗੇ ਕਿਆ ਪਲਾਨ, ਮਤਲਬ ਕਿਆ ਸਵਾਦ ਹੈ। ਤੇ ਨਾਲ ਇਹ ਵੀ ਪੁੱਛਾਂਗੇ ਲੇਟ ਹੋਣ ਦਾ ਕਾਰਨ। ਮੇਰੇ ਖਿਆਲ 'ਚ ਬੱਚੀ ਉਹ ਢਿੱਲੀ ਢੁੱਲੀ ਜਿਹੀ ਉਹਨਾਂ ਦੀ ਕੋਈ ਜਾਨਵਰ ਉਹਦੇ ਟੀਕੇ ਟੂਕੇ ਜੇ ਲੈ ਕੇ ਆਉਣੇ ਤੇ ਉਹ ਕਿਤੇ ਮੀਂਹ ਮੂੰਹ ਵਿੱਚ ਕਿਤੇ ਹੋ ਗਿਆ ਹੋਣਾ ਉੱਪਰ ਥੱਲੇ ਹੋ ਜਾਂਦਾ, ਕਿਉਂਕਿ ਉੱਥੇ ਵੀ ਚਲੋ ਬਾਛੜ ਬੂਛੜ ਜੀ ਇੱਧਰ ਉੱਧਰ ਤੇ ਪਈ ਜਾਂਦੀ ਹੈ। ਅਤੇ ਸਾਰਾ ਟੱਬਰ ਏ ਸੀ ਵਾਲੇ ਰੂਮ ਦੇ ਵਿੱਚ ਇਕੱਠਾ ਹੋ ਗਿਆ। ਸੁਖਵੀਰ ਲੱਗੀ ਵੀ ਸੀਗੀ ਪ੍ਰਸ਼ਾਦੇ ਪਾਉਣ, ਅਤੇ ਆਪਾਂ ਚੱਲ ਕੇ ਤੁਹਾਨੂੰ ਹੁਣ ਦਿਖਾਉਂਦੇ ਹਾਂ। ਸ਼ਾਇਦ ਇਹ ਵੀ ਹੋ ਸਕਦਾ ਵੀ ਰੋਟੀ ਪਾ ਕੇ ਦੇ ਵੀ ਗਈ ਹੋਵੇ ਅੰਦਰ ਉਹ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪੁੱਛਦਾ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਇੱਧਰ। ਇਹ ਆ ਅੱਛਾ ਸਾਗ ਨੂੰ, ਸਾਗ ਇਹ ਸਾਗ ਨੂੰ ਕਦੇ ਲੱਗੀ ਦੁਬਾਰਾ ਗਰਮ ਕਰਨ?
ਜਸਮੀਨ ਮੈਂ ਕਿਹਾ ਉਹਨੂੰ ਐ ਪੁੱਛ ਕੇ ਆਊ ਵੀ ਕੀ ਪਾਉਣਾ ਕਿ ਮਲਾਈ ਪਾਉਣੀ ਆ।
ਦੋਨੇ ਚੀਜ਼ਾਂ ਦੋਨੇ ਚੀਜ਼ਾਂ ਕੌਲੀ 'ਚ ਥੋੜ੍ਹੀਆਂ ਥੋੜ੍ਹੀਆਂ ਰੱਖ ਦੇ, ਜਿਹੜਾ ਚਿੱਤ ਕਰਿਆ ਉਹ ਲੈ ਲੂਗੇ,
ਚਲੋ ਠੀਕ ਹੈ, ਓਕੇ।
ਠੀਕ ਹੈ ਨਾ? ਹਾਂ ਲਓ ਜੀ, ਦੇਸੀ ਘੀ ਦੇ ਡੱਬੇ ਦੀ ਮੈਂ ਤੁਹਾਨੂੰ ਗੱਲ ਕਰੀ ਤੀ। ਭੰਗੜਾ ਭੰਗੜਾ ਤਾਂ ਪਾਉਂਦੇ ਨਹੀਂ, ਕੁਛ ਪਾਉਂਦੇ ਭੰਗੜਾ ਹੈ ਨਾ। ਹੂੰ ਜੈਸਮੀਨ ਵਾਸਤੇ ਖੈਰੂ ਤਿਆਰ ਕਰਿਆ ਸੀ, ਫਿਰ ਸੁਖਵੀਰ ਫੁੱਟ ਜਾਣਾ ਇਹਨੇ ਤਾਂ ਇੰਨੇ ਟਾਈਮ ਨੂੰ ਤਾਂ ਫੁੱਟ ਗਿਆ।
ਬਸ ਬੰਦ ਤਾਂ ਹੈ।
ਉਹ ਆਏ ਨਹੀਂ ਨਾ ਕਰੀ ਤਾਂ ਕੱਚੇ ਕੰਮ ਹੈ ਤੇਰੇ ਸਾਰੇ। ਆ ਆ ਫੁੱਟ ਗਏ ਇੰਨੇ ਦੇ ਵਿੱਚ, ਬੰਦ ਕਰ ਉਹਨੂੰ ਬਸ।
ਓਹੋ, ਬੰਦ ਨਹੀਂ ਕਰਿਆ ਮੈਂ।
ਉਹੀ ਤਾਂ ਗੱਲ ਹੈ। ਆਪ ਹੀ ਸਬਜ਼ੀ ਪਾਉਣੀ ਆ ਇਹਨਾਂ ਨੂੰ।
ਨਹੀਂ,
ਚਲ ਰਹਿਣ ਦੇ ਫਿਰ। ਹਾਂ ਹਾਂ, ਦੋਹੇ ਇਹ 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 ਬਹੁਤ ਸਵਾਦ ਲੱਗਦੀਆਂ ਇਹ।
ਉਹ ਥੋੜੀ ਜਿਹੀ ਠੀਕ ਨਹੀਂ ਬਣੀ ਸੰਦੀਪ ਕਹਿੰਦੀ।
ਨਾ ਨਾ, ਸਵਾਦ ਆ, ਮੈਂ ਵੀ ਖਾਧੀ ਆ, ਉਹ ਸਵਾਦ ਹੈ।
ਸੰਦੀਪ ਕਹਿੰਦੀ ਆ
ਚੱਲ ਕੋਈ ਨਹੀਂ, ਇਹਨਾਂ ਦੇ ਵਿੱਚ ਟੇਸਟ ਥੋੜ੍ਹਾ ਜਿਹਾ ਘੈਂਟ ਹੈ।
ਤੁਹਾਡੇ ਬਣਾਏ ਤੇ ਜੈਸਮੀਨ ਨੇ ਐਂ ਕਹਿ ਦੇਣਾ, ਪਾਪਾ ਚੂਰ ਕੇ ਦੇ ਦੋ।
ਹਾਂ, ਚੂਰਨੇ ਵਾਲਾ ਵੀ ਕੰਮ ਹੈ। ਮੇਰੇ ਤੇ ਮੇਰੇ ਤੇ ਇੱਕ ਰੋਟੀ ਫਾਲਤੂ ਖਾਓਗੀ ਡੇਢ। ਢਿੱਡ ਮੇਰਾ ਹੂੰ ਹੂੰ ਕਰਦਾ, ਸਾਹ ਨਹੀਂ ਆਉਂਦਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਜਿੰਨਾ ਮਰਜ਼ੀ ਜ਼ੋਰ ਲਾ ਲਵੇ ਬੰਦਾ, ਜਿਹਦੇ ਕਰਮਾਂ ਦੇ ਵਿੱਚ ਨਾ।
ਇਹ ਟੇਢੀ ਟੇਢੀ, ਹਾਂ, ਇੱਧਰ ਟੇਢਾ ਕਰਕੇ ਪਾ ਲੈ ਇਹਦੇ ਵਿੱਚ, ਮੁੱਠੀ ਭਰ ਜੇ ਕਰਕੇ ਪਾ ਲੈ ਇੱਕ ਪਾਸੇ ਨੂੰ ਦੇਖ ਕੇ। ਪਿਘਲਿਆ ਹੋਇਆ ਹੀ ਆ ਉਹ।
ਤੁਸੀਂ ਬਦਲਾਓ ਨਾ ਉਹਨੂੰ, ਮੈਂ ਪਾ ਲੈਣਾ।
ਚਲੋ ਠੀਕ ਆ, ਫਿਰ ਤਾਂ ਗੱਲੇ ਖਤਮ ਹੋ ਗਈ। ਮੈਂ ਕਿਹਾ ਲੈ ਜਾਵਾਂ ਅੰਦਰ ਹੁਣ ਪਾਣੀ ਆ। ਉਹ ਇਹ ਪਾਣੀ ਲੱਸੀ।
ਨਹੀਂ, ਜੱਗ ਚ ਪਾਉਣੀ ਹੈ।
ਅੱਛਾ ਹਾਂ, ਲੱਸੀ ਠੰਡੀ ਠੰਡੀ ਹੈ।
ਜੱਗ। ਹੂੰ।
ਹੁਣ ਪਾ ਇਹ ਸੁਖਬੀਰ, ਮੜ ਜਾ, ਰੁਕ ਜਾ। ਚੱਲ ਕਰ ਦੇ, ਮੈਂ ਕਰਦਾ ਮੜ ਜਾ, ਘੁਮਾਵਾਂ ਇਹਦੇ ਚੋਂ।
ਕਮਾਲ ਹੀ ਕਮਾ ਲਿਆ।
ਘੁੰਮਿਆ ਨਹੀਂ ਹੈਗਾ ਤੇਰਾ।
ਕਮਾ ਕੇ ਪਾ- ਨਹੀਂ, ਇੰਨਾ ਦਹੀਂ ਨਹੀਂ ਤਾਂ ਬਹੁਤਾ ਗਾੜੀ ਨਹੀਂ ਪੀਣੀ।
ਚਲੋ
ਜਿਹੜਾ ਦਹੀਂ ਹੈਗਾ ਤਾਂ ਥੋੜਾ ਜਿਹਾ ਪੀ ਲਿਆ। ਆ ਲਓ ਫੜੋ ਤੁਸੀਂ, ਆ ਲੈ ਕੇ ਚਲੋ।
ਚੱਲ ਕੇ ਚੱਲਾਂ।
ਗਲਾਸ ਵੀ ਲੈ ਜਾਓਗੇ ਕਿ ਨਹੀਂ?
ਮੈਂ ਮਿਲਾਉਣੇ ਵੀ ਜਾ ਕੇ ਉਹ।
ਅੱਛਾ, ਫਿਰ ਜੱਗ ਲੈ ਜਾਓ ਬਸ।
ਹੂੰ, ਚੱਲ ਤੂੰ ਲੈ ਚੱਲ।
ਜੱਗ ਲੈ ਜਾਓ, ਮੈਂ ਮੈਂ ਲਿਆਉਣੀ ਆ।
ਅੱਛਾ, ਮੈਂ ਜਾ ਕੇ ਮਿਲਾ ਦੇਵਾਂ ਉਹਨੂੰ ਜਦ ਜੱਗ ਲੱਸੀ ਲੈ ਲੈ ਜਾਣਾ।
ਹੋਰ
ਤੇ ਮੈਂ ਜੱਗ ਫੜ ਲਿਆ, ਇੱਕ ਹੱਥ 'ਚ ਮੋਬਾਈਲ ਫੜ ਲਿਆ ਤੇ ਮੂਹਰੇ ਲੱਗਿਆ ਵਾ ਜੀ ਕੁੰਡਾ। ਹੁਣ ਦੇਖਦੇ ਹਾਂ ਕਿਆ ਬਣਦਾ। ਮੂਹਰੇ ਕੁੰਡਾ ਲੱਗਿਆ ਵਾ, ਹੁਣ ਕੂਣੀ ਕਾ ਖੋਲ੍ਹਾ? ਨਹੀਂ, ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਆ। ਲਓ ਜੀ, ਆਹ ਕਮਰੇ ਦੇ ਵਿੱਚ ਤਾਂ ਠੰਡ ਵਾਲਾ ਮਾਹੌਲ ਬਹੁਤ ਵਧੀਆ
ਅਸੀਂ ਤਾਂ ਬਹਿ ਗਏ ਵਾਹਿਗੁਰੂ ਜੀ ਦਾ ਮਦਦ ਕਰਨ।
ਪਾਪਾ ਨੇ ਠੰਡਾ ਠੰਡਾ, ਪਾਪਾ ਤੁਸੀਂ ਤਾਂ ਮਾਹੌਲ ਅੰਦਰ ਠੰਡਾ ਠੰਡਾ ਕਰਿਆ ਵਾ।
ਬਣ। ਇਹ ਪਤਾ ਨਹੀਂ ਕਰਿਆ ਵਾ ਹੈ ਲੱਸੀ।
Thank you ਤਾਂ ਕਹਦੇ ਪਾਪਾ ਨੂੰ।
ਆ ਮੁੰਡਾ ਗਲਾਸ ਲੈ ਲਈ, ਗਲਾਸ ਲੈ ਲਈ। ਲੈ ਫੜ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਲੱਸੀ ਪੀਣ ਆਏ ਆ।
ਹੂੰ, ਲੱਸੀ ਪੀਣ ਆਏ ਆ, ਸਾਗ ਖਾਣ ਆਏ ਆ। ਕਿਆ ਕਰਨਾ ਹੈ ਜੀਜੂ ਤੇਰਾ?
ਇਹ ਤਾਂ ਹੁਣ
ਉਹ ਜੀਜੂ ਤੇਰਾ ਕਿਆ ਕਰਨਾ ਆ?
ਲੱਸੀ ਪੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਗ ਇੰਨਾ ਸਵਾਦ ਬਣਿਆ ਪਤਾ ਨਾ ਜੀ, ਜੈਸਮੀਨ ਕੋਲ ਜਾਂ ਗੱਲ ਕਰੀ ਸੀ ਰਹਿ ਵੀ ਨਹੀਂ ਹੋਇਆ।
ਓਏ ਹੋਏ ਹੋਏ। ਹਾਂ
ਜੈਸਮੀਨ ਪਹਿਲਾਂ ਕਹਿੰਦੀ ਵੀ ਸਾਡੀ ਬੈੜੀ ਜੀ ਬਿਮਾਰ ਆ, ਵੀ ਉਹਦੇ ਪਿੱਛੇ ਉਲਝੇ ਪਿਆ।
ਹੂੰ
ਫਿਰ ਮੈਂ ਕਿਹਾ ਵੀ ਚੱਲ ਹੁਣ ਮੈਂ ਡੱਬੇ 'ਚ ਪਾ ਕੇ ਅਸਲ 'ਚ ਤੁਰ ਪਿਆ ਤਾਂ ਉੱਥੇ ਨੂੰ ਵੀ ਚੱਲ ਮੈਂ ਦੇ ਆਉਂਦਾ ਰਸਤੇ 'ਚ।
ਹਾਂ
ਫਿਰ ਜੈਸਮੀਨਾਂ ਦਾ ਫੋਨ ਆ ਗਿਆ ਵੀ ਚੱਲ ਅਸੀਂ ਆਉਂਦੇ ਹਾਂ। ਮੈਂ ਕਿਹਾ ਚੱਲ ਵੀ ਚੱਲ ਐਸੇ ਬਹਾਨੇ ਨਾਲੇ ਘੁੰਮ ਜੂਗੇ ਵੀ, ਨਾਲੇ ਜਿਹੜਾ ਗਰਮ ਗਰਮ ਖਾਣ ਦਾ ਸਵਾਦ ਆ ਉਹ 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 ਅਲੱਗ ਆ।
ਹੂੰ ਹੂੰ
ਫਿਰ ਪਹੁੰਚ ਗਏ। ਲੱਸੀ ਵਾਲੀ ਗੱਲ ਤਾਂ ਕੋਈ ਹੈ ਨਹੀਂ ਇਹਦੇ 'ਚ। ਲੱਸੀ ਇਹਨਾਂ ਦੇ ਘਰ ਤਾਂ ਕੁਆਂਟਲਾਂ ਦੇ ਹਿਸਾਬ ਨਾਲ ਦੁੱਧ ਆ, ਲੱਸੀ ਦਹੀਂ ਜ਼ਿਆਦਾ ਨਾਲ ਮਰਜ਼ੀ ਖਾਈ ਜਾਣ, ਪਰ ਜਿਹੜਾ ਆ ਆਫ ਸੀਜ਼ਨ ਦੇ ਵਿੱਚ ਸਾਗ ਖਾਣ ਦਾ ਸਵਾਦ ਆ, ਜਿਹਨੇ ਖਾਧਾ ਉਹਨੂੰ ਪਤਾ ਬਸ ਇਹ।
ਹੂੰ ਓਹੋ ਹੋ ਹੋ,
ਮਲਾਈ ਲੈਣੀ ਆ?
ਆ ਗਿਆ।
ਇਹ ਵੀ ਗੱਲ ਹੈਗੀ ਹੈ।
ਤੁਸੀਂ ਦੇਸੀ ਘੀ
ਕਰਨ ਸਾਈਡ ਹੋ ਪੁੱਤ।
ਸੰਦੀਪ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਾਈਓ ਦੇ ਦੋ ਮੰਮੀ।
ਹੁਣ ਸਾਰਿਆਂ ਨੇ ਕਹਿਣਾ ਵੀ ਤੇਰੇ ਵੀਰ ਜੀ ਕੰਮ ਕਰਦਾ, ਤੂੰ ਬੈਠ।
ਹਾਂ, ਉਹ ਨਾ ਅਸੀਂ ਇੱਧਰ ਉਲਝ ਕੇ ਤੇ
ਆਪਣਾ
ਆ ਲੈ ਇੱਧਰ ਦੇਖ ਲਓ, ਲੈ ਆ ਕਿੱਥੇ ਪੈ ਗਈ ਲੈ ਇਹ ਬਾਜੀ।
ਕੀ ਹੈ ਮੰਮੀ? ਮੈਨੂੰ ਪਤਾ ਆ, ਲੈ ਜਾਓ ਫਿਰ ਮਲਾਈਓ ਦੇ ਦੋ।
ਪਾਪਾ, ਪੂਰੀ ਪੂਰੀ ਆ ਜਾਂਦੀ ਅਗਲੀ।
ਚੱਲ ਤੂੰ ਸਤਿ ਸ੍ਰੀ ਅਕਾਲ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਲਓ ਜੀ, ਮਿਲੋ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਅੱਜ ਆਫ ਸੀਜ਼ਨ ਵਿੱਚ ਸਾਗ ਜੀ, ਗਰਮਾ, ਉਹ ਵੀ ਗਰਮਾ ਗਰਮ, ਨਾਲ ਖੈਰੂ ਬਣਿਆ ਹੋਇਆ ਜੀ।
ਆਹਾ ਹਾਂ। ਨਹੀਂ, ਉਹ ਉਹ ਇੱਕ ਪਤਾ ਨਹੀਂ ਕਿਹੜਾ ਕੌਣ ਕਹਿੰਦਾ ਹੁੰਦਾ ਵੀ ਪਤਾ ਨਹੀਂ ਕੋਈ ਗੱਲ ਚੱਲੀ ਦੀ, ਕਹਿੰਦਾ ਵੀ ਸਾਡੀਆਂ ਤਾਂ ਲਾਲਾਂ ਹੀ ਮੁੱਕ ਜਾਣੀਆਂ। ਜਦ ਤੱਕ ਕਿਹੜੀ ਗੱਲ ਚੱਲੀ ਦੀ ਕੋਈ ਹੈਗੀ ਕੋਈ ਪਤਾ ਨਹੀਂ ਉਹ ਗੱਲ, ਪਤਾ ਨਹੀਂ ਗੱਲ ਚੱਲੀ ਦੀ ਕੋਈ, ਮੇਰੇ ਦਿਮਾਗ ਚੋਂ ਨਿਕਲ ਗਿਆ।
ਮਾਸੀ।
ਮੈਂ ਸੁਣਾਉਣੀ ਦੀ ਗੱਲ ਉਹ ਦਿਮਾਗ ਚੋਂ ਨਿਕਲ ਗਈ। ਇੱਕਣੀ ਗੱਲ ਤੀ ਵੀ ਜਿੱਦਾਂ ਮੈਨੂੰ ਪਤਾ ਲੱਗਿਆ ਵੀ ਉੱਥੇ ਸਾਗ ਬਣਿਆ ਵੀ ਮੇਰੇ ਤਾਂ ਲਾਲਾਂ ਹੀ ਮੁੱਕ ਚੱਲੀਆਂ ਤੇ ਵੀ ਹਾਲੇ ਤੱਕ ਫੋਨ ਨਹੀਂ ਆਇਆ ਹੈਗਾ। ਉਹ ਹੈ ਤੀ ਕੋਈ ਗੱਲ ਮੇਰੇ ਦਿਮਾਗ 'ਚ ਨਹੀਂ ਆ ਰਹੀ ਕਿਵੇਂ ਹੈ। ਨਹੀਂ ਭਗਵੰਤ ਮਾਨ ਸੁਣਾਉਂਦਾ ਹੁੰਦਾ ਯਾਰ ਕੋਈ ਗੱਲ।
ਹੁਣ ਸਾਨੂੰ ਇਹ ਪਤਾ ਕਹਾਵਤਾਂ।
ਹੁਣ ਕੈਪਚਰ।
ਉਹ ਹਾਂ ਸੱਚ, ਹੁਣ ਥੋੜੇ ਦਿਨ ਪਹਿਲਾਂ ਉਹਨੇ ਸੁਣਾਈ ਤੀ ਗੱਲ, ਕਹਿੰਦਾ ਵੀ ਬ- ਬਚਪਨ ਵਿੱਚ ਕਹਿੰਦਾ ਉਹ ਬਣਦਾ ਤਾ ਵੀ ਅ, ਉਹ ਕਿਆ ਕਹਿੰਦੇ ਆ ਬਿਸਕੁਟ,
ਹੂੰ
ਬਿਸਕੁਟ ਜੀ।
ਵੀ ਬਿਸਕੁਟ ਬਣਾ ਕੇ ਬੇਬੇ ਨੇ ਰੱਖਤੇ ਸਟੋਰ ਰੂਮ ਦੇ ਵਿੱਚ।
ਹੂੰ
ਹੁਣ ਇਹ ਚਾਬੀ ਲੱਭ ਲੱਭ ਥੱਕ ਗਏ।
ਹੂੰ
ਕਹਿੰਦਾ ਵੀ ਫਿਰ ਮੈਂ ਕਿਹਾ ਵੀ ਗੱਲ ਸੁਣ, ਵੀ ਹੁਣ ਰੋਜ਼ ਸਵੇਰੀਆਂ ਉੱਠ ਕੇ ਜਦ ਉੱਥੇ ਨੂੰ ਨਿਕਲਣਾ ਸਟੋਰ ਰੂਮ ਦੇ ਕੋਲ ਨੂੰ ਖੁਸ਼ਬੂ ਆ ਜਾਣੀ, ਕਹਿੰਦਾ ਸਾਡੀਆਂ ਲਾਲਾਂ ਨਿਕਲ ਆਉਣੀਆਂ ਜਦੇ। ਕਹਿੰਦਾ ਵੀ ਕਹਿੰਦਾ ਵੀ ਮੈਂ ਕਿਹਾ ਵੀ ਇਹ ਜੇ ਹੁਣ ਇਹ ਕਹਿੰਦੇ ਆ ਵੀ ਜਾ ਕੇ ਫਲਾਣੀ ਤਰੀਕ ਨੂੰ ਕੱਢਣੇ ਆ ਇਹ, ਵੀ ਜਦ ਤੱਕ ਤਾਂ ਸਾਡੀਆਂ ਲਾਲਾਂ ਹੀ ਸੁੱਕ ਲੈਣੀਆਂ।
ਹਾਂ
ਕਹਿੰਦਾ ਇੱਕ ਵਾਰ ਹਨੇਰੇ ਵਿੱਚ ਮੈਂ ਚੱਕਣ ਚਲੇ ਗਿਆ ਕੁਛ, ਕਹਿੰਦਾ ਉਹਦੇ ਵਿੱਚ ਤੇ ਸਟੋਰ ਵਿੱਚ ਤੇ ਕੁਛ, ਕਹਿੰਦਾ ਜਾਂਦੀ ਸਾਰੇ ਪੀਪੇ ਪਰ ਵੱਜਿਆ ਪੈਰ, ਪੀਪਾ ਹੋ ਗਿਆ ਸਾਈਡ ਪਰ ਨੂੰ।
ਹਾਂ
ਕਹਿੰਦਾ ਮੈਂ ਕਿਹਾ ਵੀ ਲਾਈਟ ਲੂਟ ਹੋਣੀ ਨਹੀਂ ਜਦ ਸਮੇਂ ਦੇ।
ਅੱਛਾ ਜੀ। ਹਾਂਜੀ ਹਾਂ।
ਕਹਿੰਦਾ ਜਦ ਲਾਈਟ ਆਈ, ਲਾਈਟ ਆਉਣ ਦੇ ਬਾਅਦ ਵਿੱਚ ਚੈੱਕ ਕਰਿਆ ਜਦੋਂ, ਕਹਿੰਦਾ ਦੇਖਾਂ ਵੀ ਪੀਪੇ ਦੇ ਥੱਲੇ ਹੀ ਪਈ ਉਹ, ਵੀ ਚਾਬੀ ਦਿਖਣ ਲੱਗ ਗਈ ਥੱਲੇ।
ਚਾਬੀ।
ਵਾਕਾ।
ਕਹਿੰਦਾ ਬਸ ਫਿਰ ਕਿਆ ਸੀਗਾ, ਕਹਿੰਦਾ ਵੀ ਮੈਂ ਕਿਹਾ ਵੀ ਪਹਿਲਾਂ ਇੱਕ ਸ਼ਿਫਟ ਲਾਓ, ਖਾਦੇ।
ਹਾਂ,
ਕਹਿੰਦਾ ਇੱਕ ਵਾਰ ਖਾਦੇ, ਦੋ ਵਾਰ ਖਾਦੇ। ਕਹਿੰਦਾ ਵੀ ਮੈਂ ਕਿਹਾ ਵੀ ਫਿਰ ਤਾਂ ਇਕੱਲੇ ਦੇ ਛਿੱਤਰ ਪੈਣਗੇ, ਵੀ ਫਿਰ ਐਂ ਕਰਦੇ ਆ ਭੈਣ ਨੂੰ ਵੀ ਨਾਲ ਰਲਾਉਂਦੇ ਆ। ਕਹਿੰਦਾ ਇੱਕ ਸ਼ਿਫਟ ਫਿਰ ਭੈਣ ਨੂੰ ਵੀ ਖਿਲਾਉਣੀ ਪਈ ਹੈਂ, ਵੀ ਰਲ ਮਿਲ ਕੇ ਖਾਓਗੇ।
ਵੀ ਰਲ ਮਿਲ ਕੇ ਖਾਵਾਂਗੇ ਜੀ।
ਕਹਿੰਦਾ ਪੀਪਾ ਕਰਤਾ ਸੀ ਊਣਾ, ਮਤਲਬ ਥੱਲੇ ਰਹਿ ਗਿਆ ਬਸ ਪੱਚੀ ਪੈਸੇ ਰਹਿ ਗਏ, ਪਝੱਤਰ ਖਾ ਗਏ।
ਹਾਂਜੀ ਹਾਂਜੀ।
ਕਹਿੰਦਾ ਉਹ ਤੇ ਬਾਅਦ ਫਿਰ ਕਿੱਥੇ ਸਾਤੇ ਕਿੱਥੇ ਰਿਹਾ ਹੁੰਦਾ। ਕਹਿੰਦਾ ਬੇਬੇ ਕਹੇ ਵੀ ਪੀਪੇ ਨੂੰ ਕਿਆ ਹੋ ਗਿਆ, ਚਾਬੀ ਵੀ ਜਿੱਥੇ ਰੱਖੀ ਤੇ ਉੱਥੇ ਉਹ ਪਈ ਐ, ਵੀ ਪੀਪਾ ਆਉਣਾ ਕਿਤੇ ਹੋ ਗਿਆ।
ਹਾਂਜੀ।
ਕਹਿੰਦਾ ਫਿਰ ਸਾਤੇ ਕਿਤੇ ਬੋਲੇ ਹੋਏ ਤੇ ਰਹਿ ਹੁੰਦਾ ਬੋਲੇ ਤੇ ਬਗੈਰ। ਕਹਿੰਦਾ ਮੈਂ ਕਿਹਾ ਬੇਬੇ ਜਦ ਤਾਜੇ ਤਾਜੇ ਬਣ ਕੇ ਆਏ ਤੇ ਹੁਣ ਸੁੱਕ ਕੇ ਕਹਿੰਦਾ ਘਟਣੇ ਵੀ ਤਾਂ ਹੈਗੇ ਤੇ। ਉਹ ਗੱਲ ਲਾਲਾ ਵਾਲੀ ਗੱਲ ਫਿਰ ਜ਼ਿਆਦਾ।
ਬੇਬੇ ਨੇ ਛਿਲਤਾ।
ਛਕੋ ਛਕੋ, ਹੁਣ ਤੁਸੀਂ ਪ੍ਰਸ਼ਾਦਾ ਛਕੋ, ਅਹ ਠੰਡਾ ਨਾ ਹੋ ਜਾਏ ਕਿਉਂਕਿ ਉੱਪਰ ਏਸੀ ਚੱਲਦਾ, ਏਸੀ ਠੰਡਾ ਕਰ ਸਕਦਾ।
ਕਮ ਨਹੀਂ ਲੱਗ ਤਾਂ ਦੇ।
ਛਕ ਲਓ ਪ੍ਰਸ਼ਾਦਾ।
ਜੀ ਲੈ
ਕਿੰਨੀ ਸਵਾਦ ਆ। ਓਏ,
ਕਿਆ ਗੱਲ ਗੈਂ ਨੂੰ ਕਿਆ ਢਿੱਲੀ ਮਿੱਸੀ ਹੋ ਗਈ ਗਊ?
ਗਾਏ ਜਿਹੜੀ ਉਹਦਾ ਨਾ ਟੈਂਪਰੇਚਰ, ਇੱਕ ਤਾਂ ਹੁਣ
ਜੀਜੂ।
ਟੈਂਪਰੇਚਰ ਦੇ ਚੱਕਰਾਂ ਨੂੰ?
ਟੈਂਪਰੇਚਰ ਦਾ ਚੱਕਰ ਪੈ ਗਿਆ ਜੀ, ਇੱਕ ਤਾਂ ਹੁਣ ਗਰਮ ਸਰਦ ਜੀ ਹੋ ਗਈ ਜੀ ਥੋੜਾ ਜਿਹਾ,
ਬਹੁਤ ਸਵਾਦ ਬਣਿਆ ਵਾ ਸਾਗ।
ਅੱਛਾ।
ਇਹਦੇ ਕਰਕੇ ਨਾ ਮੀਂਹ ਜਿਹਾ ਪੈ ਗਿਆ ਜੀ ਉਹਦੇ ਉੱਪਰ,
ਹੂੰ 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 ਹੂੰ।
ਤੇ ਇੱਕ ਥੋੜਾ ਜਿਹਾ ਉਹ ਇੱਕ ਦਿਨ ਨਾ ਪਾਣੀ ਮਾਰਤਾ ਜੀ ਇਹਨੇ, ਆਪਣਾ ਬਿੱਟੂ ਨੇ ਨਾ, ਉਹ ਅੰਦਰ ਖੜੀਆਂ ਕਿਤੇ ਦੁਪਹਿਰ ਨੂੰ ਪਾਣੀ ਮਾਰਤਾ ਇਹਨੇ, ਖੁਰਲੀ 'ਚ ਪਾਣੀ ਛੱਡਦੇ ਹੁਣ ਚਵੱਚਾ ਬਣਾਉਣ ਕਰਕੇ।
ਹਾਂ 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 ਹਾਂ, ਠੀਕ ਹੈ ਠੀਕ ਹੈ।
ਖੁਰਲੀ 'ਚ ਪਾਣੀ ਮਤਲਬ ਜਿਹੜਾ ਹੁਣ ਪੀਣਾ ਤਾਂ ਡੰਗਰਾਂ ਨੇ ਪੀ ਲਿਆ ਉਹ, ਬਾਕੀ ਬਚ ਗਿਆ, ਇਹਨੇ ਚਲੋ ਸਾਰੀਆਂ ਪਰੇ ਮਾਰਤਾ।
ਹੂੰ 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 ਹੂੰ। ਅੱਛਾ, ਚੱਕ ਬਾਲਟੀ ਗੱਲ ਵਿੱਚ ਤੇ। ਹਾਂ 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 ਹਾਂ।
ਹਾਂ ਜੀ ਹਾਂ ਹਾਂ, ਪੀਪੀ ਨਾਲ। ਤੇ ਉਹਨੂੰ ਪਤਾ ਨਹੀਂ ਤਾਂ ਕਰਕੇ ਹੋ ਗਈ ਗਰਮ ਸਰਦ ਉਹ, ਕੁਛ ਨਹੀਂ ਜੀ ਸਮਝ ਲੱਗੀ।
ਹੂੰ। ਅੱਛਾ ਅੱਛਾ ਅੱਛਾ।
ਹੁਣ ਚਲੋ ਟਰੀਟਮੈਂਟ ਉੱਦਾਂ ਕਰਦੇ ਆ, ਉੱਦਾਂ ਦਾ ਠੀਕ ਆ ਵੈਸੇ ਹੁਣ।
ਹੂੰ।
ਚਲੋ ਬਾਕੀ ਦੇਖਦੇ ਆ ਹੁਣ ਦੋ ਚਾਰ ਦਿਨ ਤੱਕ।
ਹੋ ਜਾਣਾ ਠੀਕ ਆ, ਮਾੜੀ ਜਿਹੀ ਸਵਾਰ ਕੇ ਗੌਰ ਕਰ ਲਓ, ਦੋ ਇੱਕ ਦੋ ਦਿਨ ਤਾਂ ਗੌਰ ਕਰਨੀ ਪੈਣੀ ਹੈ।
ਹਾਂਜੀ ਹਾਂ ਹਾਂ, ਗੌਰ ਤਾਂ ਜ- ਕਰਦੇ ਆ ਜੀ, ਪਰ ਇਹ ਜਿਹੜੀਆਂ ਗਾਵਾਂ ਨਾ ਜੀ, ਇਹਨਾਂ ਦਾ ਵਾ ਤੁਸੀਂ ਆਏ ਹਿਸਾਬ ਲਾ ਲਓ ਵੀ ਸਾਡੀਆਂ ਹੁਣ ਪਿਛਲੇ ਸਾਲ ਤਿੰਨ ਮਰੀਆਂ ਜੀ।
ਹੂੰ। ਉਹ ਤੇਰਾ ਭਲਾ ਹੋ ਜਾਏ।
ਹਾਂ ਜੀ ਹਾਂ, ਇਹ ਤਾਂ ਮਾੜੀਆਂ ਜਿਹੀਆਂ ਬਿਮਾਰ ਹੋਈਆਂ ਨਹੀਂ, ਜਦੇ ਗਈਆਂ ਨਹੀਂ ਜੀ।
ਉਹ ਤੇਰਾ ਭਲਾ ਹੋ ਜਾਏ, ਦੇਖੀ ਸਾਨੂੰ ਵੀ ਡਰਾਈ ਜਾਂਦੇ
ਆਹ ਚੱਕਰ ਆ ਜੀ।
ਇਹ ਹੁੰਦਾ ਇਹ ਤਾਏ ਨੇ ਮੇਰੇ ਮੁੰਡੇ ਨੇ ਵੀ ਰੱਖੀ ਹੈ, ਹੋ ਜਾਂਦੀ ਹੈ।
ਆਪ। ਫਿਰ
ਨਹੀਂ, ਗਾਇਆਂ ਦਾ ਤਾਂ ਆਹੀ ਪੰਗਾ ਜੀ ਬਸ।
ਇਹ ਬੈਠ ਹੀ ਜਾਂਦੀ ਹੈ।
ਗਾਂ ਦਾ
ਨਹੀਂ, ਫਿਰ ਆਪਣੇ ਵਾਲੀ ਦੀ ਵੀ ਗੌਰ ਰੱਖਣੀ ਪੈਣੀ ਹੈ।
ਹਾਂ,
ਗਾਂ ਦਾ ਜਦ ਬੈਠ ਗਈ,
ਇਹਨਾਂ ਦਾ ਕੋਈ ਟਾਈਮ ਟੇਬਲ ਹੈ ਨਾਲ ਆਉਣ ਦਾ ਤੇਰੇ ਨਾਲ ਕਿਆ ਰਵਿੰਦਰ?
ਟਾਈਮ ਟੇਬਲ ਤਾਂ ਜੀ ਇਹਨੂੰ ਸ਼ਾਮ ਨੂੰ ਨਲਾ ਲਓ, ਕੋਈ ਚੱਕਰ ਨਹੀਂ। ਦਿਨ ਸਵੇਰੇ
ਜੇ ਦੁਪਹਿਰ ਦੇ ਪੂਰਨ ਨਲਾਤੀ ਫਿਰ?
ਫਿਰ ਗਰਮ ਸਰਦ।
ਦੁਪਹਿਰ ਨੂੰ ਥੋੜਾ ਗਰਮ ਸਰਦ ਹੋ ਜਾਂਦਾ ਜੀ ਡੰਗਰ। ਹਾਂਜੀ ਹਾਂ, ਸ਼ਾਮ ਨੂੰ ਜਾਂ ਸਵੇਰੇ ਜੀ।
ਅੱਛਾ, ਵੀ ਬਹੁਤੇ ਨਿੱਘਾ ਜਿਹਾ ਸਰੀਰ ਹੋਣਾ ਫਿਰ ਇਹਨਾਂ ਨਾਲ। ਫਿਰ ਫੁ- ਫੁਆਰਿਆਂ ਦਾ ਫਾਇਦਾ ਹੈਗਾ ਤੇਰੇ ਜਾਨਵਰਾਂ ਨੂੰ ਕਿ ਨਹੀਂ, ਜਿਹੜੇ ਫੁਆਰੇ ਲਾਏ ਆ?
ਸਵਾਦ ਹੁੰਦਾ।
ਹਾਂ, ਤੇਰੇ ਉਹ ਕਿਆ ਹੋਇਆ?
ਨਹੀਂ ਫਾਇਦਾ ਦੇਖੀ
ਕਿਹੜਾ ਸਵਾਲ ਕਰ ਲਿਆ?
ਮੰਮੀ ਨੂੰ ਪੁੱਛਿਓ ਫੁਆਰਿਆਂ ਦਾ ਫਾਇਦਾ, ਮੰਮੀ ਦੱਸੂਗੀ।
ਉਹ ਫੁਆਰਿਆ ਨਹੀਂ ਫਾਇਦਾ ਤਾਂ ਹੈਗਾ ਜੀ ਹੁਣ।
ਮੰਮੀ ਕਹਿੰਦੇ ਪਿਛਲੇ ਸਾਲ ਆਏ ਤਾਂ ਨਹੀਂ ਚੱਲੇ, ਐ ਸਾਲ ਆਏ ਤਾਂ ਨਹੀਂ ਚੱਲੇ, ਹੁਣ ਬਾਕੀ ਇਹ ਦੱਸਣਗੇ, ਦੱਸੋ।
ਨਹੀਂ,
ਮਤਲਬ ਜਾਮ ਹੁੰਦੇ ਆ ਸੋਲੇ ਸੋਰੇ ਕਰਕੇ?
ਉਹ ਚੱਕਰ ਆਇਆ ਜੀ, ਹੁਣ ਚਵੱਚਾ ਨਵਾਂ ਬਣਿਆ, ਹੁਣ ਉਹਦੇ 'ਚ ਪੈਪ ਸੈੱਟ ਹੋਏ ਉਹਦੀ।
ਹਾਂ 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 ਹਾਂ। ਅੱਛਾ।
ਪਹਿਲਾਂ ਜਿਹੜਾ ਉਹ ਆਪਾਂ ਥੱਲੇ ਉਹ ਉਹ ਬਣਾਇਆ ਪਤਾ ਜੀ, ਕਹਿ ਲਓ ਵੀ
ਟੱਬ।
ਢੋ ਹਾਂ ਹਾਂ, ਢੋਲ ਕੱਟਿਆ ਵਾ ਹਾਂ।
ਡਰਮ ਕੱਟ ਕੇ ਜੀ, ਜਦ ਉਹਦੇ ਵਿੱਚ ਪਾਣੀ ਛੱਡਦੇ ਤੇ ਨਾ ਜੀ, ਉਹਦੇ 'ਚ ਗਾਦ ਉੱਠ ਜਾਂਦੀ ਸੀ, ਉਹ ਗਾਦ ਚੱਕ ਲੈਂਦੀ ਤੀ ਮੋਟਰ, ਉਹ ਜਦੇ ਜਾਮ ਹੋ ਜਾਂਦੇ ਤੇ ਸਾਰੇ।
ਉਹ ਪੰਗਾ ਪੈਂਦਾ ਤਾਂ ਹਾਂ।
ਹੂੰ।
ਹੁਣ ਚਵੱਚੇ 'ਚ ਪਾਣੀ ਖੜਾ ਰਹਿੰਦਾ, ਹੁਣ ਤਾਂ ਚਲੋ ਚੱਲੀ ਜਾਣਾ ਜੀ ਸਿਸਟਮ। ਹਾਂਜੀ ਹਾਂ।
ਹੂੰ
ਹੁਣ ਤਾਂ ਉਹੀ ਉਹ ਉਹੀ ਰੱਬ ਨੇ ਡਰਿਜ਼ਲਿੰਗ ਡਰਿਜ਼ਲਿੰਗ ਕਰੀ ਵੀ ਆ ਹੁਣ ਤਾਂ।
ਚਲੋ ਫਿਰ ਰੋਟੀ ਖਾ ਲਓ।
ਨਹੀਂ, ਹੁਣ ਉਹ ਉਹਨਾਂ ਦੀ ਲੋੜ ਪੈਂਦੀ ਡੈਡੀ ਜ਼ਿਆਦਾ ਜ਼ਿਆਦਾ ਲੋ ਚੱਲਦੀ ਜੀ,
ਹਾਂ।
ਹੂੰ।
ਹੁਣ ਤਾਂ ਲੋ ਹੀ ਨਹੀਂ ਚੱਲਦੀ, ਹੁਣ ਤਾਂ ਮੀਂਹ ਹੀ ਪਈ ਜਾਂਦਾ ਜੀ।
ਨਹੀਂ ਚਲੋ ਉਹ ਤਾਂ ਠੀਕ ਹੈ ਵੈਸੇ ਉਦਾਂ ਹੀ।
ਹਾਂਜੀ ਹਾਂ।
ਇਹ ਵੀ ਗੱਲ ਤੇਰੀ ਸੋਲਾਂ ਆਨੇ ਆ। ਟੇਸਟ ਬਾਰੇ ਦੱਸੋ ਮਾੜਾ ਮੋਟਾ ਕਿੱਦਾਂ ਲੱਗ ਰਿਹਾ? ਉਹ ਉਹੀ ਨਾ ਟੌਰ ਜੀ ਜਮਾ ਦਿਓ ਬਸ ਉਹੀ ਬਗੈਰ ਮਤਲਬ ਦੇ।
ਐ ਉਵੇਂ ਹੀ ਲੱਗਦਾ ਜਿਵੇਂ ਠੰਡਾ ਚ ਬਣਾ ਦਿੰਦੇ ਆ।
ਜਿਹੜੀ ਗੱਲ ਸੱਚੀ ਹੈ ਸੱਚੀ ਕਹੀ ਹੈ।
ਨਹੀਂ, ਸਾਗ ਵਾਲੀ ਦਾ ਜੀ ਬਹਿ ਜਾ ਬਹਿ ਜਾ ਹੋ ਗਈ ਖੈਰੂ, ਹਜੇ ਮੈਂ ਚੈੱਕ ਨਹੀਂ
ਐ ਉਵੇਂ ਹੀ ਲੱਗਦਾ ਜਿਵੇਂ ਠੰਡਾ ਚ ਬਣਾ ਦਿੰਦੇ ਆ।
ਨਹੀਂ, ਤੁਸੀਂ ਸਾਰਿਆਂ ਨੇ
ਕਰਿਆ।
ਅੱਛਾ।
ਸਾਗ ਖਾਧਾ, ਤੁਸੀਂ ਇਹਦੇ ਵਿੱਚ ਇੱਕ ਚੀਜ਼ ਨੋਟ ਕਰੀ, ਮੈਂ ਇੱਕ ਚੀਜ਼ ਹੋਰ ਪਾਈ ਹੈ।
ਉਹ ਬੱਲੇ, ਤਾਂ ਹੀ ਸਵਾਦ ਹੈ।
ਓਏ ਬੱਲੇ ਤਾਂ ਹੀ
ਨਹੀਂ ਨਹੀਂ
ਬਸ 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 ਬਸ, ਇਹਨੂੰ ਤਾਂ ਬਣਨਾ ਹੀ ਸਵਾਦ ਆ
ਉਹ ਮੈਂ ਉਹੀ ਤਾਂ ਮੈਂ ਕਹੀ ਜਾਂਦਾ
ਨਹੀਂ ਨਹੀਂ,
ਵੀ ਇਹ ਬਣਿਆ ਕਿਵੇਂ
ਵੀ ਜਿਹੜੀ
ਚੁੱਪ
ਕਿਣਾ।
ਮੇਰੀ ਜੀਭ ਆ ਨਾ, ਇਹ ਜੀਭ
ਰਹੋ। ਲੈ
ਹੂੰ।
ਦੋ ਰੋਟੀਆਂ ਖਾਣ ਦੇ ਬਾਅਦ ਤੀ ਅੱਜ ਕਿੱਕਣਾ ਖਾ ਗਈ।
ਨਹੀਂ, ਆਹੋ
ਉਹ ਬੱਸ ਵਿੱਚ ਉਹ ਚੀਜ਼ ਪਾਈ ਨਾ ਜਿਹੜੀ ਸੰਦੀਪ ਨੇ,
ਗੱਲ ਹੈਗੀ ਆ ਕੋਈ,
ਗੱਲ ਤਾਂ ਮੇਰੀ ਸੁਣਦਾ ਪਹਿਲਾਂ ਮੇਰੀ।
ਉਹ ਜਿਹੜੀ ਉਹ ਚੀਜ਼ ਪਾਈ ਹੈ ਬਾ ਹੁਣ ਨਾ ਤੁਹਾਨੂੰ ਵੀ ਨਹੀਂ ਦੱਸਣੀ ਉਹ ਚੀਜ਼, ਤੁਸੀਂ ਵੀ ਪਾ ਲੂਗੇ ਨਾ,
ਮੇਰੀ ਗੱਲ ਤੇਰੀ ਤੇ। ਹਾਂ, ਉਹਦੇ ਕਰਕੇ ਸਾਗ। ਹਾਂ ਹਾਂ, ਆਪਣੀ
ਆ ਨਹੀਂ ਗੱਲ।
ਇਹ ਨਹੀਂ ਗੱਲ ਬਣਦੀ।
ਆਪਣੀ ਰੈਸਿਪੀ ਦੱਸਣੀ ਨਹੀਂ ਚਾਹੀਦੀ, ਮਾਸਟਰ ਸ਼ੈਫ ਹੈ ਇਹ।
ਨਹੀਂ
ਨਾ ਨਾ ਨਾ,
ਹਾਂ
ਨਹੀਂ, ਤੁਸੀਂ ਸਾਰੀਆਂ ਚੀਜ਼ਾਂ ਦਿਖਾਈਆਂ ਵੀ ਕਿਆ ਕਿਆ ਪਾਇਆ, ਜਿਹੜੀ ਉਹ ਚੀਜ਼ ਆ ਉਹ ਤੁਹਾਨੂੰ ਵੀ ਨਹੀਂ ਪਤਾ ਮੈਂ ਕਿਆ ਪਾਈ ਹੈ।
ਹਾਂ ਹਾਂ। ਹੋ ਗਏ ਉਹ ਪਿਆਰ ਪਾਇਆ ਤੁਸੀਂ ਵਿੱਚ ਆਪਣਾ, ਹੋਰ ਕਿਆ ਪਾਇਆ?
ਬਸ ਗੱਲ।
ਲੈ ਕਸੂਰੀ ਮੇਥੀ ਪਾਈ ਤੀ,
ਹਾਂ ਹੈਂ, ਕਿਆ ਬਾਤ ਆ?
ਦੱਸ ਵੀ ਦਿੱਤਾ, ਕਸਤੂਰੀ ਮੇਥੀ ਪਾਈ ਤੀ ਤੇ ਉਹ ਰੋਜ਼ ਸਬਜ਼ੀ 'ਚ ਪੈਂਦੀ ਆ ਉਹ ਤਾਂ।
ਨਾ, ਸਾਗ ਚ
ਉਹ ਤਾਂ ਹੀ ਮੈਂ ਕਹੀ ਜਾਂਦਾ, ਚਾਰ ਚਾਰ ਰੋਟੀਆਂ ਖਾਣ ਵਾਲਾ ਦੋ ਰੋਟੀਆਂ ਖਾ ਕੇ ਕਿਹੜਾ ਸਬਰ ਕਰ ਗਿਆ।
ਹੁਣ ਕੌੜੀ ਕਹਿਤਾ, ਹੁਣ ਕੌੜਾ ਕਹਿਤਾ ਰਵਿੰਦਰ, ਸੱਚੀ ਕੌੜਾ।
ਨਾ ਭਾਈ, ਮੈਂ ਤਾਂ ਠੰਡਾ ਤੇ ਸਾਗ ਬਣਦਾ ਉਵੇਂ ਬਣਿਆ ਵਾ।
ਬਿਲਕੁਲ।
ਜਮਾ ਵੀ ਕੌੜਾ ਨਹੀਂ। ਨਹੀਂ, ਮੰਮੀ ਨੂੰ ਪੁੱਛੋ, ਮੈਂ ਖਾਂਦੀ ਨਹੀਂ ਨਾ।
ਨਹੀਂ, ਸਾਗ ਬਹੁਤ ਵਧੀਆ।
ਸਵਾਦ, ਖੁਸ਼ਬੂ। ਮੈਂ ਮਾਮੀ ਕੋਲ ਖਾ ਕੇ ਆਈ ਸੀ। ਮੈਂ ਮਾਮੀ ਨੂੰ ਵੀ ਕਿਹਾ, ਮੈਂ ਕਿਹਾ ਮਾਮੀ ਮੈਨੂੰ ਹੋਰ ਬਣਾ। ਮਾਮੀ ਕਹਿੰਦੇ ਕੋਈ ਨਹੀਂ, ਆਪਾਂ ਘਰ ਬੀਜਿਆ ਵਾ, ਥੋੜਾ ਜਿਹਾ ਹੋ ਜਾਵੇ, ਮੈਂ ਤੈਨੂੰ ਬਣਾ ਕੇ ਭੇਜੂੰਗੀ। ਉਹ ਜਿਹਾ ਬਣਿਆ ਵਾ ਸਾਗ।
ਪਾਪਾ, ਤਾਂ ਹੀ ਅੱਜ ਸੋਚਾ ਰੋਟੀਆਂ ਹੈਵੀ ਕਰਤੇ, ਹੁਣ ਪਤਾ ਲੱਗਾ ਕਸੂਰੀ ਮੇਥੀ ਪਈ ਸਾਗ ਹੈਗੀ ਆ।
ਬਹੁਤ
ਰੋਟੀਆਂ ਹੈ ਵੀ।
ਇੱਕ ਰੋਟੀ ਖਾਧੀ, ਢਿੱਡ ਫੁੱਲ।
ਹੂੰ ਦੇਖਿਆ ਤਾਂ ਸਾਹ ਤਾਂ ਮੈਨੂੰ ਵੀ ਮੁਸ਼ਕਲ ਆਉਂਦਾ, ਰੋਟੀ ਤੇ ਮੈਂ ਵੀ ਦੱਬ ਕੇ ਖਾਧੀ ਬਈ।
ਸਾਦਾ ਬੋਲ ਲੱਗੀ।
ਮੇਰੀ ਜਠਾਣੀ ਨੇ ਨਹੀਂ ਹਜੇ ਰੋਟੀ ਖਾਧੀ।
ਇਹ ਤਾਂ ਮੁੱਕਰ ਗਈ ਸੀ, ਕਹਿੰਦੀ ਮੇਰੇ ਤਾਂ ਜੀ ਨਹੀਂ ਕਰਦਾ ਰੋਟੀ ਖਾਂਦੀ, ਮੈਂ ਤਾਂ ਖਾਣਾ ਨਹੀਂ ਹੈਗਾ। ਫਿਰ ਬਣਾਇਆ, ਸੰਦੀਪ ਨੇ ਕਿਹਾ, ਕਹਿੰਦੀ ਤੁਸੀਂ ਐਦਾਂ ਕਰੋ ਵੀ ਜਦ ਤੱਕ ਜੈਸਮੀਨ ਨੇ ਨਹੀਂ ਖਾਣਾ ਵੀ ਇਹਨੇ ਨਹੀਂ ਖਾਣਾ, ਵੀ ਤੁਸੀਂ ਸਾਗ ਦੇ ਕੇ ਆਓ।
ਵਿੱਕੀ ਵੀ
ਮੈਂ ਤਾਂ ਆਪਣੇ ਰੋਟੀਆਂ ਜਾ ਕੇ ਬੈਠ ਗਿਆ, ਮੈਂ ਤਾਂ ਆਪਣਾ ਖਾਣ ਲੱਗ ਗਿਆ, ਪਰ ਮੈਂ ਕਿਹਾ ਮੈਂ ਖਾਊਂਗਾ ਬਾਅਦ ਚ, ਬਾਅਦ ਚ ਦੇਖਦੇ ਹਾਂ ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ। ਇਹਨਾਂ ਨੇ ਫਿਰ ਵਿੱਕੀ ਤਿਆਰ ਕਰਕੇ ਭੇਜਤਾ, ਕਰਨ ਨੇ ਪਰਨਾ ਨਾਲ ਫਟਾ ਦੀ ਫਟ ਬੰਨਿਆ, ਹਮ ਵੀ ਜਾਏਂਗੇ, ਕਹਿੰਦੇ ਹਮ ਵੀ ਜਾਏਂਗੇ।
ਕਿੱਥੇ ਦਾ ਮੁੜ ਕੇ ਆਇਆ ਬਈ?
ਉਹ ਜਦ ਪਹੁੰਚਣੇ ਵਾਲੇ ਤਾਂ ਬਸ ਬੁੱਢੇ ਭੋਰੇ ਜਦ ਉਹਨੂੰ ਆ ਕੇ ਜਦ ਭੁੱਲ ਨੂੰ।
ਇਹਨੂੰ ਇਹਨੂੰ ਨਹੀਂ ਪਤਾ ਕਿ ਹਜੇ ਇਹ ਤਾਂ
ਹਾਂ, ਇਹਨੂੰ ਤਾਂ ਪਤਾ ਨਹੀਂ ਤਾਂ ਜਦੋਂ ਮਗਰ ਪੈ ਜਾਣਾ।
ਮੈਂ ਕਿਹਾ ਵਿੱਕੀ, ਮੇਰੇ ਤਾਂ ਰੋਟੀ ਵੀ ਅੰਦਰ ਨੀ ਜਾਂਦੀ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਡੱਬੇ ਚ ਪਾਓ, ਮੈਂ ਹੁਣ ਫੜਾਇਆ।
ਹਾਂ।
ਇਹ ਵੀ ਦਸ ਤਾਂ ਸਲਾਹ ਬਦਲਦੇ। ਪਹਿਲਾਂ ਮੈਨੂੰ ਕਹਿੰਦੇ ਅਸੀਂ ਤੁਰ ਪਏ, ਮਹਾ ਮੈਂ ਵੀ ਬੁੱਢੇ ਭੋਰੇ ਪਹੁੰਚ ਗਿਆ ਭਾਈ। ਫੇਰ ਅਸੀਂ ਤੁਰ, ਮਹਾ ਚੱਲ ਮੈਂ ਮੁੜ ਚੱਲਦਾ, ਜਾਂ ਮੈਂ ਭਾਵਲ ਪਹੁੰਚ ਗਿਆ, ਨਹੀਂ ਸਾਨੂੰ ਬੁੱਢੇ ਭੋਰੇ ਫੜਾ ਜਾ। ਮੈਂ ਤੁਹਾਡਾ ਵੀ ਦਿਮਾਗ ਹਿੱਲ ਗਿਆ ਮੈਨੂੰ ਲੱਗਦਾ। ਫਿਰ ਨਹੀਂ, ਆ ਗਏ ਆ ਗਏ ਆ ਗਏ ਆ ਗਏ।
ਉਹ ਪਤਾ ਕੀ ਗੱਲ ਆ, ਉਹੀ ਗੈਂ ਬਿਮਾਰ ਕਰਕੇ ਦਿਮਾਗ ਹੋਰ ਪਾਸੇ ਹੁੰਦਾ।
ਸੱਚੀ ਉਹ ਚੜ ਗਈ ਸੀ, ਮੈਂ ਤੁਹਾਨੂੰ ਦੱਸਾਂ ਕਦ ਚੜ ਗਈ ਸੀ। ਮੁੜਨ ਲੱਗੇ, ਭਾਈ ਨੇ ਮੋਟਰਸਾਈਕਲ ਮਾਰਤਾ, ਉਹਨੇ ਡਰਿੰਕ ਕਰੀ ਵੀ। ਇਹ ਉਹਨਾਂ ਨੂੰ ਜਾ ਕੇ ਕਹਿਣ ਲੱਗ ਬੁੱਢੇ ਭੋਰੇ ਨਹੀਂ, ਕਿੱਥੇ?
ਕਾਹਦੇ ਤੋਂ? ਬੁੱਢੇ ਭੋਰੇ?
ਬੁੱਢੇ ਭੋਰੇ ਵਾਲੀ ਵਹੀ ਬਣਾਉਂਦੇ ਸੀ ਸੜਕ ਪਰੇ।
ਅੱਛਾ ਅੱਛਾ।
ਅੱਛਾ ਅੱਛਾ, ਉਹ ਸਿੰਗਲ ਜੀ ਸੜਕ ਆ ਨਾ ਉਹ।
ਹਾਂ ਹਾਂ।
ਭਾਈ ਵੀ ਰੱਜਿਆ ਪਿਆ।
ਹੁਣ ਇਹ ਜੇ ਮੌਸਮ ਤੋਂ ਉਹਨਾਂ ਨੂੰ ਰੱਜਣਾ ਹੀ ਹੈ ਭਾਈ, ਜੇ ਜਿਹਾ ਮੌਸਮ ਹੋਇਆ ਪਿਆ।
ਉਹ ਫਿਰ
ਇੱਕ ਟਾਈਮ ਹੈ ਨਾ, ਸਾਢੇ ਨੌ ਹੋ ਗਏ।
ਰਾਤ ਨੂੰ ਨਾ।
ਮੈਂ ਉਹ ਟੀਕੇ ਲੈਣ ਕਰਕੇ ਜੀ ਫਿਰ ਮੈਂ ਡਾਕਟਰ ਨੂੰ ਕਰਿਆ ਫੋਨ, ਮੈਂ ਕਿਹਾ ਵੀ ਡੋਜ਼ ਵੀ ਹੁਣ ਲਾਉਣੀ ਆ ਵੀ ਕਿਵੇਂ ਕਰਨਾ?
ਇਹ ਬਾਲ ਗਿੱਲੇ ਕਰੇ
ਹਾਂ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਆਪਾਂ ਦੁਪਹਿਰੇ ਲਾ ਵੀ ਦਿੱਤੀ ਸੀ, ਵੀ ਜੇ ਸਵੇਰੇ ਵੀ ਲੱਗ ਜੂਗੀ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ।
ਫਿਰ ਮੈਂ ਕਿਹਾ ਚਲੋ ਸਵੇਰੇ ਦੇ ਆਉਂਗੇ। ਫਿਰ ਮੰਮੀ ਨੇ ਪਹਿਲਾਂ ਫੋਨ ਕਰਿਆ, ਪਤਾ ਹੀ ਮੈਂ ਕਿਹਾ ਮੰਮੀ ਨੇ, ਮੈਨੂੰ ਲੱਗਦਾ ਹੀ ਤਾਂ, ਮੈਂ ਕਿਹਾ ਵੀ ਮ- ਮੰਮੀ ਨੇ ਰੋਟੀ ਵੀ ਨਹੀਂ ਖਾਣੀ, ਵੀ ਪਹਿਲਾਂ ਉੱਧਰੇ ਜਾ ਕੇ ਆਉਂਦੇ ਆ।
ਨਾ ਖਾਧੀ ਕਿ ਸੱਚੀ ਮੰਮੀ ਨੇ।
ਖਾਣ ਲੱਗੇ ਖਾਣੀ, ਉਹਨੂੰ ਖਾਣੀ ਨਹੀਂ ਸੀ ਹੈਗੀ, ਉਹਨੇ ਪੈ ਜਾਣਾ ਤਾਂ ਆਰਾਮ ਕਰ ਲੱਗਣੀ।
ਕਹਿੰਦੀ ਮੇਰਾ ਨੀ ਜੀ ਕਰਦਾ, ਮੈਂ ਤਾਂ ਆਪ ਧੱਕੇ
ਨਾਲੇ ਉਹ- ਨਾ ਫਿਰ ਉਹ ਤੁਹਾਡੇ ਪਿੰਡ ਦੀ ਤਾਂ ਬੰਦਾ ਜਿਹੜਾ ਡਰਿੰਕਿੰਗ ਵਾਟਰ ਵਾਲਾ ਤਾਂ।
ਉਹਦਾ ਕੋਈ ਬਈ ਕੋਈ ਨਹੀਂ।
ਅੱਛਾ ਅੱਛਾ।
ਰੱਜਿਆ ਪਿਆ ਦਾ ਪਤਾ ਨਹੀਂ ਦਾਰੂ ਨਾਲ।
ਹੂੰ ਜੈਸਮੀਨ, ਕਿਆ ਪੁੱਤ ਤਾਂ ਕਿਆ ਟੇਸਟ ਕਰਿਆ?
ਮਾਸੀ ਇੱਕ ਕਮੀ ਹੈ ਕੁਛ ਕਿਆ ਮਿਰਚ ਮਿਰਚ ਤਾਂ ਹੈਗੀ, ਲਸਣ ਵੀ ਮੂੰਹ ਚ ਆਉਂਦਾ।
ਹਾਂ।
ਨਾ, ਮੈਂ ਤੜਕੇ ਚ ਪਾਈ ਆ।
ਲਸਣ ਪਾਏ ਨੀ।
ਪਾਇਆ ਖਾਸਾ ਪਾਇਆ ਲਸਣ ਸਾ
ਉਹ ਪਾਇਆ ਪ- ਤੜਕਾ ਲਾਇਆ ਨਾ, ਮੈਂ ਮੈਂ ਭੁੰਨਿਆ ਨਹੀਂ ਸਵਾਰ ਕੇ
ਪਲੇਟ ਰੱਖ ਲੈ, ਪਲੇਟ ਪਰ ਰੱਖ ਲੈ।
ਕਿਉਂ ਪੁੰਨ ਫੇਰ ਕਿਹੜਾ
ਤਾਂ।
ਨਹੀਂ ਤਾਂ ਮਾਸੀ ਸਾਗ ਬਣਾਵੇ, ਆਪ ਦਾ ਲਸਣ ਮੂੰਹ ਚ ਲਾਵੇ।
ਘੁਲਦੇ ਆ ਉਹ?
ਕੋਈ
ਅ ਨਹੀਂ, ਪਰ ਮਾਸੀ ਨੇ ਤਾਂ ਬਣਾਇਆ ਹੀ ਨਹੀਂ,
ਨਹੀਂ ਉਹਦਾ ਸਾਗ ਤਾਂ ਬਣਿਆ ਬਹੁਤ ਬਹੁਤ ਵਧੀਆ।
ਬਣਾਇਆ।
ਸ਼ੂਭ ਨੇ ਬਣਾਇਆ।
ਕਹਿੰਦੀ ਮੈਂ ਬਣਾਇਆ
ਅੱਛਾ, ਸ਼ੁਭ ਨੇ ਬਣਾਇਆ।
ਨਹੀਂ, ਸਾਗ ਕਿਹਨੇ ਬਣਾਇਆ?
ਮੈਂ
ਇਹਨੇ ਰੋਟੀ ਬਣਾਈ ਆ।
ਆਹੋ, ਮੈਂ ਕਿਆ ਕਰਦੀ ਸੀ?
ਤੂੰ ਤੂੰ ਤਾਂ ਕਹਿੰਦੀ ਮੈਂ ਬਣਾਇਆ ਸਾਗ।
ਕਹਿੰਦੀ ਇਹ ਕਹਿੰਦੀ ਇਹ ਉਲਟੀ ਕਰਦੀ।
ਬੁਖਾਰ ਹੋਇਆ
ਇਹ ਨਹੀਂ ਦਿਖਦੀ।
ਬੁਖਾਰ ਚੜਿਆ ਵਾ
ਇਹ ਸ਼ਿਬੂ, ਓ ਸ਼ਿਬੂ, ਹੈ ਤੇਰੀ, ਇਹ ਤੇਰੀ ਕੁੱਤੇ ਦੀ।
ਮਾਸੀ, ਬਹੁਤ ਸਵਾਦ ਬਣਿਆ ਤਾ ਸਾਗ, ਢਿੱਡ ਭਰ ਗਿਆ।
ਹੂੰ, ਸਾਗ ਬਹੁਤ ਵਧੀਆ ਬਣਿਆ ਵਾ ਜੀ ਵੇ।
ਖ- ਉਹ ਮਤਲਬ ਉਹ ਫੀਲਿੰਗ ਨਹੀਂ ਹੈਗੀ ਸਾਗ ਦੀ ਵੀ ਜਿਹੜਾ ਆਊਟ ਆਫ ਸੀਜ਼ਨ ਚ ਹੁੰਦਾ ਨਾ, ਵੀ ਇਹ ਸਾਲਾ ਖਰਾਬ ਕਰੂਗਾ ਜਾਂ ਕੁਛ ਐਦਾਂ ਹੋਊਗਾ, ਉਦਾਂ ਹੋਊਗਾ, ਉਦਾਂ ਦਾ ਉਹ ਹੈ ਨਹੀਂ ਇਹਦਾ।
ਹਾਂ, ਮੈਂ ਉਹ
ਹਾਂ ਜੀ ਹਾਂ,
ਮੈਂ ਉਹੀ ਤਾਂ ਕਹਿੰਦੀ ਮਾਸੀ ਨੂੰ,
ਤੇਜ਼ਾਬੀ ਰੁੱਖ ਜਾਂ ਨਹੀਂ ਹੈਗਾ, ਤੇਜ਼ਾਬ ਜਿਹੜਾ ਵੀ ਤੇਜ਼ਾਬ ਬਣਾ ਦੂਗਾ ਅੰਦਰ ਜਾ ਕੇ।
ਬਿਲਕੁਲ, ਹਾਂ ਜੀ ਹਾਂ।
ਮੈਂ ਮਾਸੀ ਨੂੰ ਕਹਿੰਦੀ ਨਹੀਂ ਵੀ ਮਾਸੀ ਠੰਡਾ ਨਾ ਬਣਿਆ ਵਾ।
ਹੂੰ।
ਇਹ ਕੁਛ ਨਾ ਥੋੜਾ ਜਿਹਾ ਪਾਪਾ ਦੀ ਇਸ ਵਿੱਚ ਗਾਲਾਂ ਦੀ ਪਈ ਹੁੰਦੀ।
ਹੂੰ ਹੂੰ
ਇੱਕ ਇੱਕ ਪੱਤਾ ਤੜਾਇਆ।
ਮੈਂ ਵੀ ਠੀਕ ਆ।
ਅੱਧਾ ਸਮਾਨ ਤਾਂ ਜੈਸਮੀਨ ਨੇ ਖਾਲੀ ਕਰੀ ਚ ਨਾ ਫੜੀ ਦੀ ਫੜ ਐ ਕਰਤਾ। ਮੈਂ ਕੱਢੋ ਜਿਹੜੀ ਆ ਵੇਸਟ ਕੱਢੀ ਆ, ਵੇਸਟ ਦੇ ਵਿੱਚ ਤੇ ਆਹ ਸਮਾਨ ਕੱਢੋ। ਮੈਂ ਕਿਆ ਇਹ ਚ ਦੱਸੋ ਕਿਆ ਖਰਾਬੀ ਹੈ। ਫੇਰ ਲਵਾਇਆ ਮੈਂ ਪੰਦਰਾਂ ਮਿੰਟ ਇਹਨਾਂ ਦੇ ਉਹ ਵੇਸਟ ਦੇ ਉੱਪਰ, ਉਹ ਵੇਸਟ ਵਿੱਚ ਦੇ ਵੀ ਮੈਂ ਪੱਤੇ ਪੱਤੇ ਕਢਾਏ ਮੈਂ।
ਆ ਕਰਨਾ ਦੀਦੀ ਨੂੰ ਰੋਟੀ ਲੈ ਕੇ ਆ।
ਉਹ ਲਿਆ ਪੁੱਤ, ਅਸੀਂ ਵੀ ਲਿਆ ਪ੍ਰਸ਼ਾਦਾ ਲਿਆਈ।
ਲਓ ਰੋਟੀ।
ਗਰਮ ਕਰ ਦਿੰਦੀ, ਗਰਮ ਕਰੀ ਜਾ, ਲਿਆ ਦੇ ਫਿਰ।
ਤੂੰ ਜਾ ਫੜ ਲਿਆ।
ਪੜਨੇ
ਰੀਤ, ਰੀਤ,
ਤੈਂ ਨੀ ਲੈਣਾ?
ਆਈ ਬਣਾਉਣੇ ਵਾਲਾ
ਹੋਰ
ਹਾਂ,
ਆ ਕੋਣ ਕੀ ਕਰੇ ਮੈਂ
ਆ ਗਿਆ।
ਮੈਂ ਤਾਂ ਬਸ ਰਵਿੰਦਰ ਨੇ ਨਹੀਂ, ਮੇਰਾ ਢਿੱਡ ਭਰ ਗਿਆ।
ਲੈ ਲੈ ਇੱਕ, ਦੋ ਲੈ ਲਾ।
ਇੱਕ ਦੇ ਦਿਓ ਮੰਮੀ ਬਸ, ਇੱਕ ਜੀ ਇੱਕ।
ਉਹ ਇੱਕ ਲੈ ਲਾ।
ਨਹੀਂ ਨਹੀਂ ਚੱਲ ਨਹੀਂ ਜੀ, ਮੈਂ ਦੁਬਾਰਾ
ਸਵੀਰ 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 ਮੰਨੀ
ਆ ਨਹੀਂ
ਜੇ ਲੋੜ ਹੋਈ ਮੈਂ ਦੁਬਾਰਾ ਲੈ ਆਉਂਗਾ ਜੀ, ਕੋਈ ਗੱਲ ਨਹੀਂ।
ਦੀ ਆ। ਹਾਂ, ਲੈ ਲੂਗਾ ਦੁਬਾਰੇ। ਹੋ ਹੈ ਵੀ ਆ ਰੋਟੀਆਂ।
ਆ ਉਹ ਤਾਂ ਲੈ ਜਾਓ।
ਖਾਦਾ ਨਹੀਂ ਪਾਪਾ ਨੇ ਤਾਂ ਤੇਰੀ ਕਰਤੀ
ਉਹ ਕੁਛ
ਆਹੀ ਬਹੁਤ ਸਵਾਦ ਬਣਿਆ ਵਾ ਆ, ਮੈਂ ਲੈ ਜਾਣਾ।
ਹੂੰ ਹਾਂ ਹਾਂ, ਲੈ ਲੈ ਜਣੇ ਇਹ ਕੰਮ ਠੀਕ ਹੈ ਸਰ।
ਕੁਛ ਅਸੀਂ ਸ਼ਾਮ ਨੂੰ
ਮੈਂ ਕਰ
ਕੁਛ ਕੁਛ
ਤੁਹਾਡਾ ਸੁੱਚਾ
ਉਹਨਾਂ ਦੀ ਗੱਲ
ਫੇਰ ਹਾਂ
ਨਾ
ਬਸ ਕਰ
ਪੂਰੀ ਹੋਈ।
ਰਹਿਣ ਦੇ।
ਮੰਮੀ,
ਇੱਕੇ ਇੱਕੇ
ਜੈਸਮੀਨ ਬਹੁਤ ਸਵਾਦ ਬਣਿਆ ਵਾ। ਜੇ ਰੋਟੀ ਚੂਰ ਕੇ ਖਾਉਂਗੀ ਨਾ ਮੱਕੀ ਦੀ ਇੱਕੀ ਦੇ ਵਿੱਚ, ਤੈਨੂੰ ਪਤਾ ਲੱਗੂ ਵੀ ਕਿਵੇਂ ਆ।
ਢਿੱਡ ਭਰ ਗਿਆ ਮੰਮੀ।
ਹਾਂ, ਬੋਲ, ਕਿਆ ਕਹਿਣਾ ਤੂੰ?
ਉਧਰ ਰਵਿੰਦਰ ਕੋ ਗੱਲ ਪੂਰੀ ਕਰਨ ਨੂੰ ਫਿਰਦਾ ਆਪਣੀ, ਉਹਦੀ
ਹਾਂ,
ਕੁਛ ਅਸੀਂ ਨਾ ਜੀ ਸ਼ਾਮ ਨੂੰ ਅੱਜ ਬਣਾ ਲਏ ਪਕੌੜੇ।
ਵਿੱਚ।
ਅੱਛਾ, ਹਾਂ, ਮੈਨੂੰ ਲੱਗਦਾ ਇਹਨੇ ਉਹ ਪਾਈ ਹੋਈ ਸੀ ਉਹ ਇੱਕ ਰੀਲ ਜੀ ਜੈਸਮੀਨ ਨੇ ਮੇਰੇ ਖਿਆਲ ਚ ਸ਼ਾਰਟ ਜਾਂ।
ਹਾਂ, ਉਹਦੇ ਕਰਕੇ ਪਕੌੜੇ ਪਕੌੜੇ ਖਾ ਹੋ ਗਏ ਜ਼ਿਆਦਾ ਜੀ।
ਅੱਛਾ
ਫਿਰ ਵੀ ਸਾਗ ਸਵਾਦ ਆ ਜੀ, ਫਿਰ ਵੀ ਮੱਕੀ ਦੀਆਂ ਤਿੰਨ ਰੋਟੀਆਂ ਖਾ ਲਈ।
ਰੀਤ
ਤੇ ਬਣਾਈ ਮੈਂ
ਉਹ ਖੜ ਜੋ, ਖੜ ਜੋ, ਤੁਹਾਨੂੰ ਦਿਖਾਵਾਂ ਮੈਂ। ਅੰਨੇ ਮੈਨੂੰ ਮੈਸੇਜ ਆਏ, ਕਹਿੰਦੇ ਅਸੀਂ ਵੀ ਜਵਾਈ ਦੇ ਹੱਥ ਦੇ ਪਰੌਂਠੇ ਖਾ- ਪਕੌੜੇ ਖਾਣੇ ਆ। ਦੇਖੋ ਅਰਵਿੰਦਰ ਲੱਗਾ ਵਾ ਇਕੱਲੇ ਹੀ ਪਕੌੜੇ ਬਣਾਉਣ।
ਪਾਗਲ।
ਅੱਛਾ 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 ਅੱਛਾ,
ਪਾਗਲ।
ਕੌਣ
ਏ
ਨਿਬਲਿੰਦੇ।
ਆਏ ਨਾ ਕਰ ਪੁੱਤ,
ਆ? ਬਲਿੰਦਰ ਕੌਣ?
ਓਲਿੰਦਰ।
ਕਿਉਂ ਜੀਜੂ ਆ ਤੇਰਾ ਉਹ?
ਆ ਵੀ ਆ ਵੀ ਘੁਮਾ ਲਓ ਮਾੜਾ ਜਿਹਾ ਸਾਗ ਚ।
ਜੀਜੂ ਪੁੱਤ, ਆਏ ਨਾ ਕਹਿੰਦਾ।
ਕੁਝ ਮੈਂ ਕਰਨਾ ਨਹੀਂ।
ਪਹਿਲਾਂ ਹੀ ਸਾਗ ਇੰਨਾ ਸਵਾਦ ਤਾਂ ਜੀ, ਉੱਪਰ ਤੇ ਮਲਾਈ ਆ ਗਈ।
ਹੂੰ।
ਸੋਨੇ ਪਰ ਫਿਰ ਗਿਆ ਸੁਹਾਗਾ।
ਇਹ ਵੀ ਦੇਸੀ ਘੀ ਖਾ ਕੇ ਖੁਸ਼ ਨਹੀਂ ਮਲਾਈ ਉਹ।
ਦੇਸੀ ਘੀ ਨਾਲ ਤਾਂ ਮਲਾਈ ਜ਼ਿਆਦਾ, ਨਾ ਮੱਖਣੀ ਜੀ ਨਾ ਦੇਸੀ ਘੀ, ਮਲਾਈ ਜ਼ਿਆਦਾ ਸਵਾਦ ਲੱਗਦੀ।
ਮਲਾਈ ਨਹੀਂ ਲੱਗਦੀ, ਬਹੁਤ ਸਵਾਦ।
ਹੂੰ।
ਦੇਸੀ ਘੀ ਬਹੁਤ ਅੱਛਾ ਹੈ।
ਯਾਰ ਆ
ਨਾ
ਸਾਨੂੰ ਦੋਨਾਂ
ਵੀ ਆ ਆਇਓ ਰਹਿ ਗਈ, ਆ ਵੀ ਆਇਓ ਰਹਿ ਗਈ ਦੱਸ।
ਜੇ ਘਰ ਦਾ ਹੁੰਦਾ ਉਹ ਤਾਂ।
ਨਹੀਂ, ਸਾਨੂੰ ਵੈਸੇ ਦੋਨਾਂ ਨੂੰ ਦੇਸੀ ਘੀ ਵਧੀਆ ਲੱਗਦਾ।
ਕਿੰਨੀ ਸਵਾਦ ਆ।
ਪਹਿਲਾਂ ਡੈਡੀ ਨੂੰ ਵੀ ਲੱਗਦਾ ਤਾਂ ਕਦੇ, ਹੁਣ ਛੱਡਤਾ।
ਤੁਸੀਂ ਦੋਹੇ ਪਹਾੜੇ ਪਰ ਲੱਗੇ ਪਏ ਆ, ਇਹ ਵੀ ਪਹਾੜੇ ਪਰ, ਤੂੰ ਵੀ।
ਆ ਪਹਾੜੇ ਤੇ ਪਹਾੜੇ ਪਹਾੜੇ ਤੇ
ਨਾ।
ਹੁਣ ਸਮਝ ਲਓ ਵੀ ਕਾਹਦਾ ਪਹਾੜਾ।
ਖੜ ਜਾਓ, ਚਲੋ ਖੜ ਜਾਓ।
ਮਿਰਚਾਂ ਸਾਗ ਪਾ ਕੇ ਘੁਮਾ ਦੋ, ਘੁਮਾ ਦੋ
ਡੈਡੀ ਡੈਡੀ ਪਹਿਲਾਂ ਦੇਸੀ ਘੀ ਨਹੀਂ ਛੱਡਦਾ ਤਾ, ਹਰੇਕ ਚੀਜ਼ ਚ ਕੜੀ ਚ ਦੇਸੀ ਘੀ। ਡੈਡੀ ਵੀ ਪਹਿਲਾਂ
ਹੂੰ।
ਯਾਰ, ਮਿਰਚਾਂ
ਪਹਾੜੇ ਤੇ ਲੱਗਿਆ ਹੋਇਆ ਤਾ,
ਰੀਤ
ਹੁਣ ਡੈਡੀ ਦਿਹਾੜੀ ਤੇ ਲੱਗ ਗਿਆ।
ਹੂੰ।
ਦਿਹਾੜੀ ਤੇ ਲੱਗਿਆ।
ਅੱਛਾ, ਆ ਲੱਸੀ ਕਿਹਨੇ ਬਣਾਈ ਆ?
ਇਹ ਲੱਸੀ ਕਿਹਨੇ ਬਣਾਈ ਆ?
ਉਹ ਤਾਂ ਦੀਦੀ ਪੁੱਛਦੀ ਆ ਕੁਛ।
ਸ਼ੁਭੂ, ਸ਼ੁਭੂ ਦੱਸ ਦੀਦੀ ਨੂੰ। ਦੇ।
ਲੱਸੀ ਕਿਹਨੇ ਬਣਾਈ ਅੰਬ? ਮੈਂ।
ਹਰੇਕ ਚੀਜ਼ ਮੈਂ।
ਹੁਣ ਤਾਂ ਐਂ ਕਰਦੀ ਆ।
ਚਟਣੀ
ਪਾਪਾ ਜੀ ਨੂੰ ਲੈ ਚਿੜੀ ਜੀ ਬਣਾਈ ਇਹਨੇ ਮੱਕੀ ਦੇ ਆਟੇ ਦੀ ਉੱਥੇ ਬਾਹਰ।
ਹਾਂ, ਮੇਰੇ ਕੋਲ
ਪਾਪਾ ਜੀ ਕੋਲ ਲੈ ਕੇ ਕਹਿ ਕਹਿੰਦੀ ਆ ਲਿਆਉਂਦੀ ਆ ਜੀ ਮੈਂ। ਪਾਪਾ ਜੀ ਕਹਿੰਦੇ ਵੀ ਮੈਂ ਤਾਂ ਆਪਣਾ ਪ੍ਰਸ਼ਾਦ ਦਿੱਤੇ ਨੇ ਛਕਣੇ ਤੇ ਛਕ ਲੈ ਨਾ, ਇਹ ਵੀ ਖਾਓ। ਪਾਪਾ ਜੀ ਨੇ ਵਿਚਾਰਾ ਨੇ ਅੱਧੀ ਅੱਧੀ ਤੋੜ ਕੇ ਚੱਲ ਹੁਣ ਉਹਦਾ ਇਹਦੇ ਨਾਲ ਸਭ ਤੋਂ ਜ਼ਿਆਦਾ ਇਹਦੇ ਨਾਲ ਆ ਹੁਣ ਉਹਨਾਂ ਦਾ ਅੱਧੀ ਨਾ ਪੂਰੀ ਖਾਓ।
ਮਨ ਰੱਖ ਲਿਆ।
ਪਾਪਾ ਜੀ ਨੇ ਸਾਗ ਵੀ ਖਤਮ ਕਰਤਾ ਉਹਦਾ ਚ ਤੇ। ਪਾਪਾ ਜੀ ਕਹਿੰਦੇ ਆਪਣਾ ਖਾ ਤੂੰ ਇਹਨੂੰ।
ਹੂੰ।
ਪਾਪਾ ਜੀ ਤਾਂ ਬਹੁਤ ਬਹਿਸਦੀ ਹੈ, ਸਾਰੀ ਲੱਸੀ ਪੀ ਜਾਂਦੀ ਹੈ ਉਹਨਾਂ ਦੀ।
ਚਾਹ
ਲੱਸੀ ਕਿਆ, ਚਾਹ ਕਿਆ।
ਉਹੀ ਫੂਲ ਵਾਲੇ ਪਾਪਾ ਜੀ ਨਾਲ ਬਸ ਫਿਰ ਇਹਨੇ ਦੋਹੇ ਪਾਪਾ ਜੀ ਉਹ।
ਹੂੰ।
ਜੇ ਉਹ ਬੋਤਲ 'ਚ ਚਾਹ ਲੈ ਆਂਦੇ ਦਿਖ ਕੇ, ਫਿਰ ਕਹੂੰਗੀ ਮੈਨੂੰ ਇਹ 'ਚੋਂ ਕੱਢ ਕੇ ਪਿਲਾਓ, ਮੈਂ ਨਵੀਂ ਨਹੀਂ ਪੀਣੀ।
ਹਾਂ, ਪਾਪਾ ਜੀ ਕੋ ਥੱਲੇ ਅੜ ਜਾਂਦੀ ਆ। ਦੇਖ ਲਓ ਇਹਦੇ ਕੰਮ।
ਫੂਲ ਵਾਲੇ ਪਾਪਾ ਜੀ ਕੋਲ ਵੀ ਜਾ ਕੇ ਇਹ ਚਾਹ ਹੀ ਮੰਗਦੀ ਬਸ।
ਉਹਨਾਂ ਨੂੰ ਇਹ ਕਹਿਣਾ, ਕਿਸੇ ਨੂੰ ਨਹੀਂ ਕਹਿਣਾ ਹੋਰ ਦੇ ਦਿਓ ਜੀ।
ਹੂੰ।
ਲਾਈ ਪਾਪਾ ਜੀ ਨਹੀਂ ਪੀਣਾ ਹੋਰ ਤਾਂ ਸਾਡਾ ਤਾਂ ਸਾਡੇ ਤੋਂ ਚਾਹ ਪੀਂਦਾ
ਨਹੀਂ, ਪਰ ਅੰਨੀ ਗੱਲ ਆ, ਇਹ ਅਮਲੀ ਨਹੀਂ ਹੈਗੀ ਚਾਹ ਦੀ ਵੀ ਮੈਂ ਮਰੇ ਜਾਊਂਗੀ ਚਾਹ ਦੇ ਦੋ, ਉਹ ਕੰਮ ਨਹੀਂ ਹੈ।
ਪਾਪਾ
ਆ ਗਿਆ। ਮੰਮੀ ਵਾਲੇ ਹਾਲਾਤ ਨਹੀਂ ਹੈਗੇ, ਮੰਮੀ ਵਾਲੇ ਹਾਲਾਤ ਨਹੀਂ ਹੈਗੇ।
ਦੇਖ ਕੇ ਹੀ ਆਉਂਦਾ, ਦੇਖ ਕੇ ਹੀ ਆ।
ਐ ਕਹਿ ਮੰਮੀ ਨਾਲ ਪਰ ਨਹੀਂ ਗਈ ਹੈਗੀ।
ਹਾਂ,
ਲੈ, ਜੇ ਦਾਰਾ ਰਾਤ ਨੂੰ ਉੱਠਦਾ ਤਾਂ ਰਾਤ ਨੂੰ ਵੀ ਮੰਗਦੀ ਆ, ਕਿਸੇ ਨੂੰ ਕੀ ਪਤਾ।
ਹਾਂ,
ਇੱਕ ਦਿਨ ਸੁੱਤੇ ਪਏ ਠਾ ਲਿਆ ਵੀ ਕਿਸੇ ਕਿ ਦੁਪਹਿਰ ਨੂੰ ਚਾਹ ਬਣਾ ਕੇ ਲਿਆ।
ਅੱਛਾ, ਇਹਨੇ ਅੰਬ ਨੇ।
ਇੱਕੇ ਦਿਨ ਹੁਣ ਤੱਕ ਦਿੱਦੀ ਜੰਮੀ, ਇੱਕ ਦਿਨ ਦੁਪਹਿਰ ਨੂੰ ਉਠਾਣਾ ਇਹਨੇ ਮੈਨੂੰ ਬਸ ਵੀ ਚਾਹ ਪੀਣੀ ਹੈ ਮੈਂ, ਹਨਾ।
ਇਹਨੇ ਸੁਪਨੇ 'ਚ ਦੇਖ ਗਿਆ ਕੋਈ, ਫਿਰ ਇਹਦੇ ਚਾਹ ਪੀਂਦਾ।
ਹੂੰ
ਹਾਂ,
ਨਾ ਮਾਸੀ ਕਹਿੰਦੀ ਚਾਚਾ ਰੁੱਸ ਕੇ ਫਤਿਹਗੜ੍ਹ ਸਾਹਿਬ ਨੂੰ ਚਲੇ ਗਏ, ਮੈਨੂੰ ਲੈ ਕੇ ਨਹੀਂ ਗਏ।
ਹੋਰ ਕਿਆ, ਮੈਂ ਦੱਸਣੀ ਤਾਂ
ਦੇਖ ਲਓ, ਅਮਨਾ ਚਾਚਾ ਗਿਆ ਵਾ ਤਾਂ ਹੋਰ ਵੀ ਕਾਫੀ ਜਾਣੇ ਗਏ ਤੇ ਮੈਨੂੰ ਲੱਗਦਾ।
ਤੰਨੇ ਤੇ ਮੈਂ ਜੱਗਾ ਹੋਣਾ।
ਉਹ ਕਿੱਧਰ ਗਈ ਤੇਰੀ ਮੰਮੀ?
ਅੱਜ ਕੇ।
ਕਿੱਥੇ ਚਲੇ ਗਈ?
ਹੂੰ
ਹੁਣ ਕਹੋ ਵੀ ਪ੍ਰਸ਼ਾਦਾ ਪਾ ਲਿਆਂਦੀ।
ਹਾਂ,
ਤੁਸੀਂ ਖਾਣਾ
ਨਹੀਂ, ਮੈਂ ਨਹੀਂ ਖਾਣਾ ਪੁੱਤ, ਮੈਂ ਛਕ ਲਿਆ।
ਮੰਮਾ ਨੇ ਖਾਣਾ, ਤੇਰੀ ਮੰਮਾ ਨੂੰ ਖਿਲਾ ਦੇ।
ਹੂੰ।
ਆ ਮਿਰਚ ਵੀ ਦੇ ਦੇ ਉਹਨਾਂ ਨੂੰ, ਕਹ ਮੰਮਾ ਮਿਰਚ ਵੀ ਲੈ ਲੈ ਨਾਲ।
ਮੈਂ ਬੁਲਾ ਕੇ ਲੈ ਕੇ ਆਉਂਦੀ ਮੰਮੀ ਨੂੰ।
ਹਾਂ,
ਆ ਖੀਰੇ ਨਿਬੇੜ ਦੋ ਤੁਸੀਂ, ਚੱਕੋ
ਉਹ ਇਹ ਤਾਂ ਠੀਕ ਹੈ।
ਇਹਦੇ ਚ ਲੱਸੀ ਹੋਣੀ, ਮੈਂ ਲੱਸੀ ਪੀਣਾ, ਗਲਾਸ ਲੈ ਦੇ ਜਾ ਮੈਨੂੰ ਇੱਕ ਬੰਦਾ।
ਲੱਸੀ ਤਾਂ ਹੋਰ ਵੀ ਪਈ ਸੀ ਮੇਰੇ ਕੋਲ।
ਆ ਲੈ ਜਾਓ।
ਇਹਦੇ ਚ ਪਈ ਹੋਣੀ ਜੱਗ ਚ ਲੱਸੀ ਹੋਰ।
ਹੈ ਜੀ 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 ਜੀ
ਸਤਨਾਮ ਸੱਚਾ ਪਾਤਸ਼ਾਹ ਸੁੱਖ ਰੱਖੀ ਸਭ ਨੂੰ, ਦੇਈ ਦੋ ਟਾਈਮ ਪ੍ਰਸਾਦੇ,
ਸਾਗ
ਸਾਗ।
ਸੁੱਖੀ ਮਿੱਠੀ ਜਿਹੇ ਜੀ ਵੀ ਮਿਲਦੀ ਆ ਸਭ ਨੂੰ ਦੇ ਦੀ ਬਸ।
ਸਭ ਨੇ ਦੋ ਟਾਈਮ ਸਾਗ।
ਇੱਕ ਟਾਈਮ
ਜਦ ਬੰਦਾ ਭੁੱਖਾ ਹੁੰਦਾ ਨਾ, ਵੈਲਿਊ ਫੇਰ ਪਤਾ ਲੱਗਦੀ ਹੈ ਵੀ ਰੁੱਖੀ ਮਿੱਸੀ ਦੀ ਕਿਆ ਹੁੰਦੀ ਹੈ।
ਹਾਂਜੀ ਹਾਂ।
ਨਹੀਂ ਜੇ ਬੰਦੇ ਨੂੰ ਹੁਣ ਰੱਜਿਆ ਵਾ, ਉਹਦੇ ਮੂਹਰੇ ਜੋ ਮਰਜ਼ੀ ਰੱਖੀ ਚੱਲ, ਉਹ ਨੱਕ ਬੁੱਲ ਮਾਰ ਕੇ ਖਾ ਤਾਂ ਲੈਣਾ ਉਹਨੇ, ਪਰ ਉਹ ਗੱਲ ਨਹੀਂ ਉਹਦੀ ਜਿਹੜੀ ਜਿਹੜਾ ਸਤਿਕਾਰ ਅੰਨ ਨੂੰ ਦੇਣਾ ਚਾਹੀਦਾ, ਉਹ ਮਿਲਦਾ ਨਹੀਂ ਫਿਰ।
ਆਹ ਗੋਲਗੱਪੇ
ਨਿਆਣਿਆਂ ਨੇ ਛਕ ਲਿਆ ਜੀ ਪ੍ਰਸ਼ਾਦਾ।
ਹਾਂ।
ਤੇ ਹੁਣ
ਮੰਮੀ ਨੂੰ ਕਿਹਾ, ਮੰਮੀ ਕਹਿੰਦੇ ਮੈਨੂੰ ਰਵਿੰਦਰ ਤੇ ਸੰਗ ਆਉਂਦੀ, ਇਸ ਕਰਕੇ ਮੈਂ
ਇਹ ਲੈ, ਮੈਂ ਕਿਹਾ ਉਹ ਵਿਚਾਰਾ ਕਿਆ ਕਹਿੰਦਾ, ਮੈਂ ਕਿਹਾ ਮੈਂ ਬਾਅਦ ਚ ਖਾਊਂਗੀ।
ਮੰਮੀ ਨੇ ਨਾ ਬਾਅਦ ਚ ਆਰਾਮ ਨਾਲ ਬੈਠ ਕੇ ਖਾਣੀ।
ਹਾਂਜੀ।
ਅੰਬੀਆਂ ਨਾਲ ਲੈ ਕੇ।
ਦੇਖਣਾ ਬਾਅਦ ਵਿੱਚ ਮੇਰਾ ਬੈਠ ਕੇ ਦਿਮਾਗ ਖਾਂਦੀ ਨਾ, ਕੁੜੇ ਰੋਟੀ ਵੀ ਬਾਅਦ ਚ ਖਾਣੀ ਹੈ।
ਨਾ ਨਾ, ਅੰਬੀਆਂ ਦੋ ਨਾਲ ਰੱਖ ਕੇ।
ਹਾਂ, ਅੰਬ ਇਹਨਾਂ ਨੂੰ ਵੀ ਲਿਆ ਲੈਣੇ ਤੇ ਨਿਆਣਿਆਂ ਨੂੰ ਅੰਬ।
ਨਹੀਂ ਨਹੀਂ।
ਇਹਨਾਂ ਨੂੰ ਲਿਆ।
ਨਹੀਂ ਨਹੀਂ ਮੰਮੀ, ਨਹੀਂ ਮੰਮੀ, ਬਸ ਬਸ ਜੀ ਹੁਣ।
ਕੋਈ ਨਾ, ਇੱਕ
ਪਟਾਕਾ ਮਾਮਾ, ਪਟਾਕਾ।
ਪਟਾਕਾ ਮਾਰਦੇ।
ਪਾਣੀ ਮਾਰਾ ਤਬ ਤੱਕ ਰੀਲੋਡ ਕਰਨ ਦੋ। ਮੈਂ ਵੀ ਮਾਰਨਾ ਤਬ ਤੱਕ।
ਆ
ਕਰਨ, ਤੇਰੇ ਬਾਲਾਂ ਦਾ ਕਿਆ ਬਣਿਆ ਵਾ ਯਾਰ ਆਹ?
ਇਹ ਗੇਮ ਨਾ ਪੱਟੇ ਹੋਏ ਆ।
ਨਹੀਂ ਪੱਟੇ।
ਗੇਮ ਖੇਡਦੇ ਨੇ।
ਦੀਦੀ, ਆ ਦੇਖੋ ਦੀਦੀ, ਮੇਰਾ ਖੁੱਲ ਗਿਆ ਤਾਂ ਆ ਨਿਕਲ ਗਿਆ।
ਨਹੀਂ ਕਰਨ, ਆਹਾ ਦੱਸ ਤੂੰ ਮੈਨੂੰ।
ਓਏ ਦੀਦੀ, ਇੱਚ ਦੇ ਹੋਏ ਤੇ ਨਿਕਲ ਗਿਆ।
ਆਹਾ। ਅੱਛਾ, ਅੱਛਾ।
ਆਹ।
ਇਹੀ ਗੱਲ ਪਿੱਛੇ ਪਹਿਲਾਂ।
ਆਹ ਪਹਿਲਾਂ ਤੈਨੂੰ ਭੰਗੜਾ ਪਾਉਣਾ ਤਾਂ ਅੱਜ ਸਕੂਲ 'ਚ।
ਪਾ ਲਿਆ।
ਪਾ ਲਿਆ।
ਕਿਆ ਪਾਇਆ? ਕਿਹੜੇ ਗਾਣੇ ਪਿੱਛੇ ਪਾਤਾ?
ਹੈਵੀ ਵੇਟ ਕਿਹੜੇ ਗਾਣੇ ਪਿੱਛੇ?
Heavy weight।
ਕਾਹਤੇ ਪਾਉਣਾ ਤਾਂ ਮਤਲਬ ਮੈਂ ਇਹ ਕਹਿਣਾ।
ਅੱਜ ਸਕੂਲ ਲੱਗਣੇ ਤੇ ਅੱਜ।
ਪੂਰੇ ਦਾ ਪਾ ਕੇ ਦਿਖਾ ਦੇ ਇੱਕ ਦੋ ਸਟੈਪ।
ਇੱਕ ਦੋ ਸਟੈਪ ਤਾਂ ਪਾ ਦੇ ਯਾਰ।
ਪਾ ਦੇ ਆਏ ਹੁਣ ਅਸੀਂ
ਕਰਕੇ ਦਿਖਾਈ।
ਭੰਗੜਾ ਪਊਗਾ।
ਆਏ ਹੁਣ ਅਸੀਂ ਕਿਆ ਮੰਨੀਏ ਵੀ ਤੈਨੂੰ ਆਉਂਦਾ ਕਿ ਨਹੀਂ?
ਚੱਲ ਕਰਕੇ ਦਿਖਾ ਦੇ।
ਆਂਦਾ ਮੈਡਮ ਨੂੰ ਵੀਡੀਓ ਭੇਜ ਦੇਣੀ ਪਾਪਾ ਨੂੰ, ਜੀਜੇ ਨੂੰ ਸ਼ੇਅਰ ਕਰ ਦਿਓ।
ਨਹੀਂ, ਹੁਣ ਤਾਂ ਪਾ ਕੇ ਦਿਖਾ।
ਲੈ।
ਸ਼ਰਮ ਨੂੰ।
ਸ਼ਰਮ ਨੂੰ ਪਤਾ ਨਹੀਂ ਕੌਣ ਇੱਥੇ ਕੁੜੀਆਂ ਬੈਠੀਆਂ, ਘਰ ਦੇ ਹੀ ਬੈਠੇ ਆ।
ਨਾ।
ਉੱਥੇ ਇੰਨੇ ਮੁਰੇ ਪਾਏ ਆ।
ਚੱਲ ਪਾ।
ਹੈ ਹੀ ਨਹੀਂ ਤੇ ਉੱਥੇ ਇੰਨੇ ਜਾਣੇ ਨਹੀਂ ਤੇ।
ਚੱਲ ਕੁਛ ਨਹੀਂ, ਜਿੰਨੇ ਜਣੇ ਆਪਾਂ ਇੰਨੇ ਜਣੇ ਵੀ ਤੇ ਸਕੂਲ ਚ।
ਅਸੀਂ ਤੇ ਥੋੜੇ ਵੱਧ ਤੇ।
ਚੱਲ ਫਿਰ ਪਾ ਦੇ।
ਪਾ ਦੇ ਇੱਧਰ ਚੈਲੀ ਜੈਂਟਲ।
ਆ ਥੋੜਾ ਮੁੰਡੇ ਨੂੰ ਭੰਗੜਾ ਨਹੀਂ ਆਉਂਦਾ।
ਆ ਕਿਆ ਕਰਦਾ ਚੈਲੀ ਜੈਂਟ ਤੂੰ? ਉਹ ਚੈਲੀ ਜੈਂਟ।
ਤੋ ਲਈ।
ਆ ਗਈਆਂ ਬਈ ਆ ਗਈਆਂ। ਖਾ ਲਓ, ਖਾ ਲਓ।
ਖਾਓ ਪੀਓ ਕਰੋ ਆਨੰਦ, ਦਵਾਈ ਦੇਣ ਨੂੰ ਡਾਕਟਰ ਵਰਮਾ ਆਨੰਦ। ਕੋਈ ਚੱਕਰ ਨਹੀਂ ਹੈਗਾ ਹੈਗਾ ਉਹ।
ਸਹੀ ਗੱਲ।
ਚਾਹੇ ਉਹਦਾ ਪੋਤਾ ਚਾਹੇ ਦੋਤਾ, ਜੋ ਮਰਜ਼ੀ ਆ।
ਇਹ ਹੁਣ ਜਾਮਣਾ।
ਹੁਣ ਪੱਕਣੀਆਂ
ਜਾਮਣਾ ਹੁਣ ਪੱਕਣੀਆਂ ਸ਼ੁਰੂ ਹੋਣਗੀਆਂ।
ਜਾਮਣਾ ਵੀ।
ਆ ਗਈਆਂ।
ਆਇਰਾ ਦੇ।
ਬਾਜ਼ਾਰ ਚ ਤਾਂ ਆ ਗਈਆਂ। ਸੌ ਰੁਪਏ ਕਿਲੋ ਦਿੰਦੇ ਮੈਨੂੰ ਲੱਗਦਾ।
ਨਾਸ਼ਪਾਤੀ ਲਿਆ ਦਿਓ ਚਾਹੇ।
ਪਤਾ ਨਹੀਂ ਦੋ ਸੌ ਰੁਪਏ ਕਿਲੋ ਦਿੰਦੇ ਹੋਣੇ।
ਇੱਕ ਦੇਖ ਲਓ, ਆਪਣਾ ਸਰੀਰ ਇਹ ਜਿਹਾ ਹੈ, ਮੌਸਮੀ ਫਲ ਆਪੇ ਕਹਿਣ ਲੱਗ ਜਾਂਦਾ ਵੀ ਆਹ ਖਾਣ ਨੂੰ ਦਿਲ ਕਰਦਾ ਹੈ, ਆਹ ਖਾਣ ਨੂੰ ਦਿਲ ਕਰਦਾ ਹੈ।
ਕਿਆ ਲਿਖਦੀ ਆ ਭਾਈ ਤੂੰ? ਕਿਆ ਲਿਖਦੀ ਆ ਤੂੰ?
ਅੱਛਾ, ਇੱਧਰ ਲਿਖਣ ਲਓ ਜੀ, ਲਿਖ ਦਿਓ ਜੀ।
ਇਹ ਬਣਾ ਕੇ ਦਿਖਾ। ਕਿਵੇਂ ਬਣਾਈ ਦੀ ਇਹ? ਆਉਂਦੀ ਓ ਨਹੀਂ
ਪਾਪਾ।
ਆਈ ਵੀ ਗੱਡੀ ਦੀ ਮੈਨੂੰ ਲੱਗਦਾ ਇਦਾਂ ਹੀ ਸੈੱਲ ਡਾਊਨ ਹੋ ਗਈ ਜੀ ਲਾਈਟਾਂ।
ਹਾਂ।
ਆ ਦੇਖਦੇ ਜੀ, ਲਓ ਲਓ ਲਓ, ਦਿਖਾ ਲੈਂਦੇ ਆਪਾਂ। ਇਹ ਇੱਧਰ ਦੇਖਦੇ ਜੀ ਅਸੀਂ, ਲਓ ਜੀ।
ਉਹ ਰਹਿਣ ਦੇ ਲਿਖਣ ਦੇ ਨੂੰ, ਇਹ ਲਿਖ ਪਹਿਲਾਂ, ਇਹ ਲਿਖ ਕੇ ਦਿਖਾ। ਚੱਲ ਇਹ ਲਿਖ, ਏ ਫੋਰ ਐਪਲ।
ਤਾਂ ਕੀ ਬਣਾਈ ਜਾਨੀ ਆ? ਡਾਕਟਰਾਂ ਵਾਲੀ ਭਾਸ਼ਾ।
ਮੇਰੇ
ਚਲੋ ਜੀ, ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ।